ਮੁੰਡਾ ਵੀ ਹਥੌੜੀ ਮਾਰਿਆ ਇੱਥੇ।
ਹਥੌੜੀ ਮਾਰੀ ਸਿਰ ਤੇ?
ਹਥੌੜੀ ਲੈ।
ਗੁੱਜਰਾਂ ਕੋਲ, ਅਸੀਂ ਗੁੱਜਰਾਂ ਕੋਲ ਗਏ, ਫਿਰ ਉਹਨਾਂ ਆਵਾਜ਼ ਮਾਰੀ ਅਸੀਂ ਜਾ ਕੇ, "sadhu!" ਤੇ ਉੱਠ ਕੇ ਰੋਂਦਾ ਪਿਆ, "ਹਾਂ ਮੰਮੀ, ਮੈਂ ਮਰ ਗਿਆ, ਉਹ ਮੈਂ ਮੰਮੀ ਮਰ ਗਿਆ।" ਜੱਫੀ ਪਾ ਲਈ ਮੈਨੂੰ ਘੁੱਟ ਕੇ।
ਏਦਾਂ।
ਸਿਰ ਤੇ ਰੋਜ਼?
ਹੱਥ ਟੀਕੇ ਲਾ।
ਟੀਕੇ ਲਗਾਉਂਦੇ ਸੀ?
ਮੱਝਾਂ।
ਮੱਝਾਂ ਵਾਲੇ ਟੀਕੇ?
ਹਾਂ।
ਮੱਝਾਂ ਨੂੰ ਲਾਉਂਦੇ, ਉਹੀ ਲਾਉਂਦੇ ਸੀ ਤੈਨੂੰ?
ਉਹੀ ਲਾਏ।
ਏਦਾਂ ਵੀ ਮੇਰੇ ਕੋਲ ਜੀ ਹੈਗੇ ਸੀ। ਪਹਿਲਾਂ ਮੇਰਾ ਆਦਮੀ ਮਰ ਗਿਆ, ਉਸ ਤੋਂ ਬਾਅਦ ਮੇਰੀ ਕੁੜੀ ਮਰ ਗਈ, ਉਸ ਤੋਂ ਬਾਅਦ ਮੇਰਾ ਵੱਡਾ ਮੁੰਡਾ ਮਰ ਗਿਆ।
ਦੋ ਰੋਟੀ, ਦੋ ਰੋਟੀ ਨਹੀਂ, ਦੋ ਰੋਟੀ ਹੈ।
ਸਾਰੇ ਦਿਨ 'ਚ ਦੋ ਰੋਟੀਆਂ ਦਿੰਦੇ?
ਦੋ ਰੋਟੀ ਹੈ।
ਇਹਦੇ ਫਿਕਰ ਨਾਲ ਮਰ ਗਏ ਵੀ ਖਰੇ ਕਦੋਂ ਆਉਣਾ ਕਿ ਨਹੀਂ ਘਰ ਆਉਣਾ, ਖਰੇ ਕਿਤੇ ਮਰ ਗਿਆ ਕਿ ਹੈਗਾ ਕਿ ਹੈ ਨਹੀਂ ਹੈ।
ਸਿਰ ਤੇ ਕੱਪੜਾ ਰੱਖ ਕੇ ਹਥੌੜੀਆਂ ਤੱਕ ਮਾਰੀਆਂ ਜਾਂਦੀਆਂ ਸੀ ਇਸ ਦੇ ਸਿਰ ਤੇ, ਤਾਂ ਕਿ ਦਿਮਾਗ ਜਿਹੜਾ ਡੈੱਡ ਹੋ ਜਾਵੇ। ਕੁਝ ਲੋਕਾਂ ਦਾ ਮੰਨਣਾ ਹੈ ਕਿ ਸੋਸ਼ਲ ਮੀਡੀਆ ਦੇ ਬਹੁਤ ਫਾਇਦੇ ਨੇ, ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਸੋਸ਼ਲ ਮੀਡੀਆ ਦੇ ਬੜੇ ਨੁਕਸਾਨ ਨੇ। ਪਰ ਅੱਜ ਸੋਸ਼ਲ ਮੀਡੀਆ ਰਾਹੀਂ ਇੱਕ ਮਾਂ ਨੂੰ 9 ਸਾਲ ਪਹਿਲਾਂ ਗਵਾਚਾ ਪੁੱਤ ਕਿਸ ਤਰ੍ਹਾਂ ਮਿਲਿਆ ਹੈ, ਇਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। sadhu ਨਾਮ ਦਾ ਵਿਅਕਤੀ ਜੋ 9 ਸਾਲ ਪਹਿਲਾਂ ਆਪਣੇ ਪਰਿਵਾਰ ਤੋਂ ਵਿਛੜ ਗਿਆ ਸੀ, ਜਿਸ ਨੂੰ ਗੁੱਜਰਾਂ ਨੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਨਾਲ ਦੇ ਨਾਲ ਉਸ ਤੋਂ ਜਾਨਵਰਾਂ ਵਾਂਗ ਕੰਮ ਵੀ ਲਿਆ ਜਾ ਰਿਹਾ ਸੀ, ਉਸ ਤੇ ਤਸ਼ੱਦਦ ਢਾਇਆ ਗਿਆ ਤੇ ਜਦੋਂ ਸੋਸ਼ਲ ਮੀਡੀਆ ਤੇ ਉਸ ਦੀਆਂ ਤਸਵੀਰਾਂ ਕਿਸੇ ਵੱਲੋਂ ਵਾਇਰਲ ਕੀਤੀਆਂ ਗਈਆਂ ਤਾਂ ਪਰਿਵਾਰ ਤੱਕ ਜਦੋਂ ਇਹ ਗੱਲ ਪਹੁੰਚੀ ਤਾਂ ਪਰਿਵਾਰ sadhu ਨੂੰ ਅੱਜ ਘਰ ਵਾਪਸ ਲੈ ਆਇਆ ਹੈ। ਇਹਨਾਂ 9 ਸਾਲਾਂ ਦੇ ਦੌਰਾਨ sadhu ਨਾਲ ਕੀ ਕੀ ਹੋਇਆ ਹੈ, ਇਹ ਕਹਾਣੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇਸ ਦੇ ਲਈ ਗੱਲਬਾਤ ਕਰਾਂਗੇ sadhu ਦੇ ਨਾਲ। sadhu, ਪਰਿਵਾਰ ਤੋਂ ਵੱਖ ਕਿਵੇਂ ਹੋਏ ਸੀ ਤੁਸੀਂ?
ਹਥੌੜੀ ਮਾਰ ਬਾਬੇ, ਹਥੌੜੀ ਮਾਰਿਆ। ਹੱਥ ਹਥੌੜੀ ਮਾਰ, ਬੁੱਢੀ ਆ ਟੈਂ ਹਥੌੜੀ। ਹਾਂ, ਉਸ ਦੇ ਹੈ ਤੇ ਹਥੌੜੀ, ਉਹ ਮੁੰਡੇ ਹਥੌੜੀ ਹੈ। ਹਾਂ, ਅੱਧਾ ਮਾਰ ਹੈ। ਉਸ ਦੇ ਹਥੌੜੀ, ਮੁੰਡਾ ਹੈ ਵੱਡਾ, ਹਥੌੜੀ ਹੈ। ਉਸ ਦੇ ਉਸ ਹੈ ਤੇ ਹਥੌੜੀ, ਮੁੰਡਾ ਵੀ ਹਥੌੜੀ ਮਾਰਿਆ ਇੱਥੇ।
ਹਥੌੜੀ ਮਾਰੀ ਸਿਰ ਤੇ?
ਹਥੌੜੀ ਲੈ। ਰੋਜ਼ ਹੈ।
ਹਥੌੜੀਆਂ।
ਕੱਪੜਾ ਰੱਖ ਕੇ ਹਥੌੜੀ ਮਾਰਦੇ ਸੀ?
ਥੋੜੀ ਇੱਦਾਂ।
ਸਿਰ ਤੇ ਰੋਜ਼?
ਹੱਥ ਟੀਕੇ ਲਾਇਆ।
ਟੀਕੇ ਲਗਾਉਂਦੇ ਸੀ?
ਟੀਕਾ ਕਿਹੜਾ?
ਉਧਰ ਮੂੰਹ ਕਰਨਾ।
ਟੀਕਾ?
ਟੀਕਾ ਥੋੜੀ ਆ ਮੁੰਡਾ
ਟੀਕਾ ਕਾਹਦਾ ਸੀ sadhu ਬੇਟੇ? ਕਾਹਦਾ ਸੀ?
ਕਾਹਦਾ ਟੀਕਾ ਲਾਉਂਦੇ ਸੀ?
ਮੱਝਾਂ ਵਾਲੇ ਟੀਕੇ ਲਾਉਂਦੇ ਸੀ?
ਮੱਝਾਂ।
ਨਹੀਂ, ਜਿਹੜਾ
ਮੱਝਾਂ ਵਾਲੇ ਟੀਕੇ।
ਹਾਂ।
ਮੱਝਾਂ ਨੂੰ ਲਾਉਂਦੇ, ਉਹੀ ਲਾਉਂਦੇ ਸੀ ਤੈਨੂੰ?
ਉਹੀ ਲਾਏ।
ਉਹੀ ਤੈਨੂੰ ਲਾਉਂਦੇ ਸੂਈ ਨਾਲ?
ਹਾਂ।
ਜਿਹੜਾ ਮੱਝਾਂ ਦੇ ਲੱਗਦਾ ਸੀ?
ਉਹ ਟੀ ਲਾਏ।
ਉਹੀ ਤੇਰੇ ਲੱਗਦਾ ਸੀ?
ਹਾਂ।
ਠੀਕ ਹੈ।
ਮੱਝਾਂ ਟੀ ਹੈ, ਟੀ ਮੱਝ ਟੀ ਹੈ ਤੇ ਮੱਝ ਬੁੱਢੀ ਤੇ ਟੀ ਹੈ ਤੇ ਉਸ ਦਿਨ ਹੈ ਟੀ ਹੈ, ਥੋਈ ਮਾ ਹੈ ਤੇ ਸਿੱਧਾ ਹੈ।
ਇਹਨੂੰ ਨਹੀਂ
ਦੋ ਰੋਟੀ, ਦੋ ਰੋਟੀ ਨਹੀਂ, ਦੋ ਰੋਟੀ ਹੈ।
ਸਾਰੇ ਦਿਨ ਚ ਦੋ ਰੋਟੀਆਂ ਦਿੰਦੇ?
ਦੋ ਰੋਟੀ ਹੈ।
ਕਿੰਨੇ ਵਜੇ ਉਠਾਉਂਦੇ ਸੀ ਤੈਨੂੰ?
ਇਹ 9 ਵਜੇ।
ਅੱਛਾ, ਨਹੀਂ, 9 ਵਜੇ ਲੰਮਾ ਪਾਉਂਦੇ ਸੀ, 3 ਵਜੇ ਉਠਾਉਂਦੇ ਸੀ।
ਨਹੀਂ, ਟਾਈਮ ਕਿਹੜਾ ਦੇਖਦੇ ਸੀ ਟਾਈਮ?
ਸਵੇਰੇ ਕਿੰਨੇ ਵਜੇ ਉਠਾ ਕੇ ਕੰਮ ਕਰਵਾਉਂਦੇ ਹੁੰਦੇ ਸੀ ਤੁਹਾਡੇ ਤੋਂ?
ਖੋਇਆ।
ਕੌਣ ਉਠਾਉਂਦਾ ਸੀ ਤੈਨੂੰ? ਕੌਣ?
ਬੁੱਢੀ।
ਅੱਛਾ।
ਬੁੱਢੀ ਨੂੰ ਪਤਾ, ਬੁੱਢੀ ਕਹਿੰਦੇ ਆ।
ਉਹਦਾ ਦੇ ਨੇ ਯਾਰ।
ਹਨੇਰੇ ਉਠਾਉਂਦੀ ਸੀ? ਹਨੇਰੇ ਉਠਾਉਂਦੀ ਸੀ।
ਹਨੇਰੇ ਪੇ ਉਠਾ ਦਿੰਦੀ ਸੀ?
ਹਾਂ।
ਤੜਕੇ ਉਠਾ ਦਿੰਦੀ।
ਉਸ ਦੇ ਹੈ ਥੋਈ ਬੁੱਢੀ ਹੈ ਨੌ ਗੋਆ।
ਗੋਹਾ ਚੁੱਕਣ ਲੱਗ
ਗੋਹਾ ਚੁੱਕਣ ਲਾ ਦਿੰਦੀ ਸੀ।
ਹਾਂਜੀ, ਉਸ ਦੇ ਹੈ ਥੋਈ ਗੋਆ ਹੈ ਤੇ ਸੀਨਾ ਥੋਈ ਹੈ, ਥੋਈ ਹੈ।
sadhu 9 ਸਾਲਾਂ ਤੋਂ ਕਿਉਂਕਿ ਪਰਿਵਾਰ ਤੋਂ ਵੱਖ ਰਿਹਾ ਹੈ, ਇਸ ਦੇ ਨਾਲ ਕਿੰਨਾ ਬੁਰਾ ਵਿਵਹਾਰ ਕੀਤਾ ਪਿਆ। ਹੱਥ ਤੁਸੀਂ ਦੇਖ ਸਕਦੇ ਹੋ ਇਹਦੇ, ਗੋਹਾ ਚੁਕਾਉਣ ਦਾ ਕੰਮ ਕਰਦੇ ਸੀ। ਤੜਕ ਸਵੇਰ ਉਠਾ ਕੇ ਦੇਰ ਰਾਤ ਤੱਕ sadhu ਤੋਂ ਕੰਮ ਲਿਆ ਜਾਂਦਾ ਸੀ। ਸਿਰ ਤੇ ਕੱਪੜਾ ਰੱਖ ਕੇ ਹਥੌੜੀਆਂ ਤੱਕ ਮਾਰੀਆਂ ਜਾਂਦੀਆਂ ਸੀ ਇਸ ਦੇ ਸਿਰ ਤੇ, ਤਾਂ ਕਿ ਦਿਮਾਗ ਜਿਹੜਾ ਡੈੱਡ ਹੋ ਜਾਵੇ। ਕੇਸ ਵੀ ਜਿਹੜੇ ਨੇ ਕਤਲ ਕੀਤੇ ਗਏ ਨੇ। ਮਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, 9 ਸਾਲ ਪਹਿਲੇ ਕਿਵੇਂ ਵੱਖ ਹੋਇਆ sadhu ਤੁਹਾਡੇ ਤੋਂ?
ਅਸੀਂ ਗਏ ਸੀ ਮੇਲੇ, ਮੇਲੇ ਦੀ ਟਰੇਲੀਆਂ 'ਤੇ ਗਏ ਸੀ। ਸਾਡੇ ਤੋਂ ਵੱਖ ਹੋ ਗਿਆ। ਮੈਂ ਉੱਥੇ ਲੱਭਿਆ, ਨਹੀਂ ਲੱਭਿਆ। ਮੈਂ ਕਿਹਾ ਦੂਸਰੀ ਟਰੇਲੀ 'ਤੇ ਆ ਗਿਆ ਹੋਣਾ। ਦੂਸਰੀ ਟਰੇਲੀ 'ਤੇ ਨਹੀਂ ਹੈ ਸੀ। ਮੈਂ ਘਰ ਆਈ ਅਤੇ ਫਿਰ ਮੈਂ ਉਦੋਂ ਹੀ ਚਲੇ ਗਈ ਅਤੇ ਉੱਥੇ ਨਹੀਂ ਹੈ। ਇਹ ਉਦੋਂ ਹੀ ਕਿਤੇ ਗ੍ਰਿਫ ਕਰਕੇ ਅਤੇ ਉਦੋਂ ਹੀ ਕਿਤੇ ਗੁੱਜਰ ਲੈ ਗਏ ਇਹਨੂੰ। ਅਤੇ ਫਿਰ ਸਾਨੂੰ ਐਡਾ ਡਿਊਟੀ 'ਤੇ ਪਤਾ ਲੱਗਾ ਅਤੇ ਸਾਨੂੰ ਬਾਬਿਆਂ ਨਾਲ ਫਿਰ ਡਿਊਟੀ 'ਤੇ ਪਾਇਆ ਤਾਂ ਅਸੀਂ ਉਹਨਾਂ ਨੂੰ ਪਤਾ ਲੱਗਾ ਸਾਨੂੰ ਅਤੇ ਫਿਰ ਦੱਸਿਆ ਅਤੇ ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਸਾਨੂੰ ਲੱਭ ਕੇ ਦਿੱਤਾ ਗੁੱਜਰਾਂ ਕੋਲ। ਅਸੀਂ ਗੁੱਜਰਾਂ ਕੋਲ ਗਏ, ਫਿਰ ਉਹਨਾਂ ਆਵਾਜ਼ ਮਾਰੀ ਅਸੀਂ ਜਾ ਕੇ, sadhu, ਇਹ ਉੱਠ ਕੇ ਰੋਂਦਾ ਪਿਆ, ਹਾਂ ਮੰਮੀ ਮੈਂ ਮਰ ਗਿਆ, ਉਹ ਮੈਂ ਮੰਮੀ ਮਰ ਗਿਆ। ਜੱਫੀ ਪਾ ਲਈ ਮੈਨੂੰ ਘੁੱਟ ਕੇ ਅਤੇ ਸਾਨੂੰ ਇਹਨਾਂ ਨੇ ਸਾਰਿਆਂ ਨੂੰ ਪਛਾਣ ਲਏ। ਮਾਮੇ ਨੂੰ ਵੱਖ ਪਛਾਣਿਆ, ਚਾਚੇ ਤਾਏ ਸਾਨੂੰ ਸਾਰਿਆਂ ਨੂੰ ਪਛਾਣ ਲਿਆ। ਅਤੇ ਇਹਨਾਂ ਨਾਲ ਸਾਡਾ ਮੁੰਡਾ ਗ੍ਰਿਫ ਕਰਕੇ ਅਤੇ ਫਿਰ ਕੰਮ ਕਰਾਉਂਦੇ ਰਹੇ ਆ।
ਇਹ sadhu ਜਿਸ ਤਰ੍ਹਾਂ ਬੋਲਣ ਦੇ ਵਿੱਚ ਥੋੜੀ ਦਿੱਕਤ ਹੋ ਰਹੀ ਹੈ, ਇਹ ਪਹਿਲੇ ਤੋਂ ਹੀ ਸੀ?
ਇਹ ਹੁਣ ਜ਼ਿਆਦਾ ਹੋਈ ਹੈ ਇਹਨੂੰ ਮਾਰਨ ਕਰਕੇ। ਇਹਨੂੰ ਕਿਉਂ ਮਾਰ ਰਹੇ, ਹਥੌੜੀਆਂ ਮਾਰੀਆਂ ਤਾਂ ਅਕਸਰ ਦਿਮਾਗ 'ਤੇ ਸੱਟ ਲੱਗਣੀ ਲੱਗਣੀ ਆ, ਇਸ ਕਰਕੇ ਹੋਇਆ।
ਕਿੰਨੇ ਪਰਿਵਾਰ ਦੇ ਜੀ ਸੀ ਤੁਸੀਂ ਜਦੋਂ sadhu ਲਾਪਤਾ ਹੋਇਆ ਸੀ?
ਹੁਣ ਕਿੰਨੇ ਜੀ ਹੋ?
ਹੁਣ ਜੀ ਆ ਇੱਦਾਂ ਵੀ ਮੇਰੇ ਕੋਲ ਜੀ ਹੈਗੇ ਸੀ। ਇਹ ਪਹਿਲਾਂ ਮੇਰਾ ਆਦਮੀ ਮਰ ਗਿਆ, ਉਸ ਤੋਂ ਬਾਅਦ ਵੀ ਮੇਰੀ ਕੁੜੀ ਮਰ ਗਈ, ਉਸ ਤੋਂ ਬਾਅਦ ਮੇਰਾ ਵੱਡਾ ਮੁੰਡਾ ਮਰ ਗਿਆ। ਉਹ ਵੀ ਵਿਆਹੇ ਆ, ਉਹਦੀ ਵੀ ਦੋ ਕੁੜੀਆਂ ਮੇਰੇ ਕੋਲ ਆ ਅਤੇ ਦੋ ਮੇਰੇ ਪੋਤਰਾ ਪੋਤਰੀ ਵੀ ਹੈਗੇ ਆ।
ਇਹ sadhu ਤੋਂ ਬਾਅਦ ਚ
ਜਦੋਂ ਪਰਿਵਾਰਕ ਮੈਂਬਰ ਤੁਸੀਂ ਦੱਸ ਰਹੇ ਹੋ ਕਿ ਧੀ ਵੀ ਮਰ ਗਈ, ਪੁੱਤਰ ਵੀ ਮਰ ਗਿਆ, ਘਰ ਵਾਲਾ ਵੀ, sadhu ਦੇ ਲਾਪਤਾ ਹੋਣ ਤੋਂ ਬਾਅਦ ਇਹ ਸਭ ਹੋਇਆ?
ਹਾਂਜੀ। ਹਾਂ, ਜਦੋਂ sadhu ਗਵਾਚ ਗਿਆ ਨਾ, ਉਦੋਂ ਬਾਅਦ 'ਚ ਮਰੇ ਇਹਦੇ ਫਿਕਰ ਨਾਲ, ਇਹਦੇ ਫਿਕਰ ਨਾਲ ਮਰ ਗਏ ਵੀ ਖਰੇ ਕਦੋਂ ਆਉਣਾ ਕਿ ਨਹੀਂ ਘਰ ਆਉਣਾ, ਖਰੇ ਕਿਤੇ ਮਰ ਗਿਆ ਕਿ ਹੈਗਾ ਕਿ ਹੈ ਨਹੀਂ ਹੈ।
ਇਹਦੇ ਪੁੱਤ ਦੇ ਮਰ ਗਿਆ ਵਿਚਾਰਾ,
ਇਹਨਾਂ ਦੇ ਵਾਸਤੇ ਗੁੱਜਰਾਂ ਚੁੱਕ ਕੇ ਲੈ ਗਏ। ਹੁਣ ਇਹ ਸਾਨੂੰ ਪਤਾ ਲੱਗਾ ਗੁੱਜਰਾਂ ਕੋਲ ਅਸਲੀ ਉਦੋਂ ਦਾ ਚੁੱਕ ਕੇ ਉੱਥੇ ਲਿਜਾ ਕੇ ਗੋਹਾ ਸਟਾਉਂਦੇ ਰਹੇ। ਗੋਹਾ ਸੁੱਟਦੇ ਹੀ ਜਾਂਦੇ ਦੇਖਿਆ, ਜਾਂਦੇ ਗੋਹਾ ਸੁੱਟਣ ਦੇ ਅਤੇ ਦੋ ਉੱਤੇ ਤਿੰਨ ਖੜ੍ਹੇ ਆ, ਇਹ ਗੋਹਾ ਪਾਉਣ ਡਿਆ ਸੀ। ਇਹਨੂੰ ਆਵਾਜ਼ ਮਾਰੀ, sadhu, ਕਹਿੰਦਾ ਹਾਂ। ਉੱਠ ਕੇ ਦੌੜਿਆ, ਦੌੜ ਕੇ, ਉਹ ਮੰਮੀ ਮੈਂ ਮਰ ਗਿਆ, ਮੇਰੇ ਗਲ ਲੱਗ ਗਿਆ। ਇਹ ਮੂਵੀ 'ਚ ਬਣਿਆ ਹੋਣਾ।
ਇਹਨਾਂ ਦੀ 3 ਕਿੱਲੇ ਪੈਲੀ ਸੀ ਜੀ, ਜਿਹੜੀ ਮਤਲਬ ਨਾ sadhu ਨੂੰ ਲੱਭਣ ਦੇ ਵਿੱਚ ਹੀ ਮਤਲਬ
ਮੇਰਾ ਘਰ ਸਾਰਾ
ਕਿੰਨੀ ਜ਼ਮੀਨ ਵਿਕੀ ਹੈ sadhu ਨੂੰ ਲੱਭਣ ਦੇ ਲਈ?
ਉਹ ਵੀ ਵਿਕ ਗਈ ਹੈ। ਕਿਉਂ ਲੱਭਦੇ ਰਹੇ 3 ਕਿੱਲੇ, ਕਿਉਂ ਲੱਭਦੇ ਰਹੇ? ਹਰ ਜੇਲ੍ਹ 'ਚ ਅਸੀਂ ਜਾਂਦੇ ਰਹੇ ਹਾਂ, ਕੋਈ ਥਾਂ ਮਨੀ ਘਰ ਅਸੀਂ ਜਾਂਦੇ ਰਹੇ, ਜਿੱਥੇ ਕੋਈ ਦੱਸਣਾ ਨਾ ਅਸੀਂ ਉਹੀ ਥਾਂ ਨਹੀਂ ਛੱਡਦੇ।
FIR ਕਦੋਂ ਕਰਵਾਈ ਸੀ sadhu ਦੇ ਲਾਪਤਾ?
ਫੇਰ ਮੁੜ ਕੇ ਅਸੀਂ ਸਿਆਣਿਆਂ ਕੋਲ ਵੀ ਜਾਂਦੇ।
FIR ਕਦੋਂ ਕਰਵਾਈ ਸੀ ਤੁਸੀਂ?
FIR
7/12/2010।
ਹਾਂਜੀ, 7 ਤੋਂ 12,000 'ਚ ਕਰਾਈ ਸੀ।
2010 ਚ।
ਹਾਂ, ਅਤੇ ਉਦੋਂ ਕਰਾਈ ਸੀ ਅਤੇ ਫਿਰ ਸਾਨੂੰ ਨਹੀਂ ਲੱਭਾ। ਅਸੀਂ ਫੋਟੋ ਵੀ ਛਪਾਈਆਂ ਇਹਦੀਆਂ ਅਤੇ ਤਾਂ ਵੀ ਨਹੀਂ ਸਾਨੂੰ ਲੱਭਾ। ਅਤੇ ਆਹ ਹੁਣ ਆਣ ਕੇ ਲੱਭਾ ਅਤੇ ਅਸੀਂ ਸ਼ੁਕਰ ਕਰਦੇ ਰੱਬ ਦੀ ਘੜੀ ਨੂੰ ਵੀ ਜਿਹੜਾ ਮੈਨੂੰ ਮਹਾਰਾਜ ਨੇ ਮਿਲਾ ਤਾ। ਮੈਂ ਇਕੱਲੀ
ਤੁਹਾਨੂੰ ਕੋਈ ਉਮੀਦ ਸੀ ਕਿ sadhu ਮਿਲੇਗਾ ਸਹੀ ਸਲਾਮਤ?
ਨਹੀਂ, ਜੇ ਸਾਨੂੰ ਕੋਈ ਸਿਆ ਸੀ ਵੀ ਸਾਨੂੰ ਲੱਭ ਜਾਏਗਾ, ਇਹ ਉਹਦਾ ਰੋਂਦੀ ਰਹਿਣਾ। ਇਹ ਮੇਰਾ ਭਰਾ ਮੈਨੂੰ ਜਦੋਂ ਬਿਮਾਰ ਪੈਣਾ, ਡਿੱਗ ਪੈਣਾ, ਚੁੱਕ ਲੈਣਾ, ਕਹਿਣਾ ਇਹ ਵੀ ਨਾ ਕਿਤੇ ਚੱਲ ਜਾਏ, ਹੋਰ ਤਾਂ ਚੱਲ ਗਿਆ ਪਰਿਵਾਰ, ਇਹ ਵੀ ਨਾ ਕਿਤੇ ਚਲੇ ਜਾਏ, ਮੈਂ ਇਕੱਲੀ ਹੈ।
ਤੁਹਾਨੂੰ ਇਹ ਵੀ ਲੱਗਿਆ ਸੀ ਕਿ sadhu ਵੀ ਇਸ ਦੁਨੀਆ 'ਚ ਨਹੀਂ ਹੈ ਪੂਰੇ ਪਰਿਵਾਰ ਦੇ?
ਇਹ ਮੈਨੂੰ ਐਂ ਲੱਗੇ ਜਿੱਦਾਂ ਮੈਨੂੰ ਕੁਛ ਨਹੀਂ ਮੇਰਾ ਦਿਸਦਾ, ਮੈਨੂੰ ਕੁਛ ਹੈ ਹੀ ਨਹੀਂ ਮੇਰੇ ਕੋਲ, ਐਸਾ ਮੈਨੂੰ ਲੱਗੇ।
ਜਦੋਂ ਕੋਈ ਉਮੀਦ ਨਹੀਂ ਦਿਖੀ, ਇੰਜ ਲੱਗਿਆ ਕਿ sadhu ਸ਼ਾਇਦ ਹੈ ਹੀ ਨਹੀਂ, ਤੇ ਜਦੋਂ ਪਤਾ ਲੱਗਿਆ ਕਿ sadhu ਇਸ ਦੁਨੀਆ ਦੇ ਕਿਸੇ ਨਾ ਕਿਸੇ ਕੋਨੇ ਤੇ ਹੈ, ਸਹੀ ਸਲਾਮਤ ਹੈ, ਜਦੋਂ ਉਹਨੂੰ ਪਹਿਲੀ ਵਾਰ ਦੇਖਿਆ ਕੀ ਅਹਿਸਾਸ ਸੀ ਉਹ?
ਹਾਂ ਹਾਂ। ਜਿਸ sadhu ਨੂੰ ਦੇਖਿਆ ਸੀ ਤੇ ਪੂਰੇ ਹਾਲ ਬੌਂਕੇ ਦਿਹਾੜੇ ਮੈਂ ਆਪ ਰਗੜ ਕੇ ਸਾਫ਼ ਕੀਤਾ, ਮਾਲਿਸ਼ ਕਰ ਕਰਕੇ ਇਹਨਾਂ ਦੀ, ਅਤੇ ਇਹਨੂੰ ਨੱਪ ਘੁੱਟ ਕੇ ਤੇ ਸਹੀ ਕੀਤਾ। ਅਤੇ ਰੋਂਦਾ ਸੀ, ਢਿੱਡ ਤੇ ਸਿਰ ਇੱਥੋਂ ਲਾ ਕੇ ਸਿਰ ਨੂੰ ਕਰਦਾ ਸੀ, ਹਾਏ ਮੈਂ ਮਰ ਗਿਆ, ਹਾਏ ਮੈਂ ਮਰ ਗਿਆ। ਇਹਨੇ ਮਾਲਿਸ਼ ਕਰ ਕਰਕੇ ਇੱਥੇ ਲਿਆਂਦਾ, ਨਹੀਂ ਤੇ ਇਹ ਕਾਲਾ ਧੂਤ ਵਰਗਾ ਹੋਇਆ ਸੀ। ਇੱਦਾਂ ਦਾ ਬਣਾਇਆ ਸੀ ਗੁੱਜਰਾਂ ਨਾਲ ਹੈਂ।
ਬਹੁਤ ਖੁਸ਼ੀ ਹੋਈ ਜਦੋਂ ਦੇਖਿਆ।
ਅਤੇ ਬਾਅਦ ਸਾਨੂੰ ਬੜੀ ਖੁਸ਼ੀ ਹੋਈ।
ਕਿਸ ਤਰ੍ਹਾਂ ਵੀਡੀਓ ਕਿਹੜੀ ਵਾਇਰਲ ਹੋਈ ਸੀ ਜਿਸ ਦੇ ਥਰੂ ਤੁਹਾਨੂੰ ਇਹ ਮਿਲਿਆ, ਪਤਾ ਲੱਗਿਆ ਕਿ sadhu ਕਿਤੇ ਮੌਜੂਦ ਹੈ?
ਇਹ ਡਿਊ ਟੂ 'ਤੇ ਹੋਈ ਸੀ। ਸੰਸਦ ਬਾਬਾ ਦੀਪ ਸਿੰਘ ਮਨਜੋਤ ਸਿੰਘ ਹੈ ਬਾਬਾ ਆਪਣੇ ਗੜ੍ਹਦੀਵਾਲ ਆ ਇਹ। ਉਹਨਾਂ ਨੇ ਵਾਇਰਲ ਡਿਊ ਟੂ 'ਤੇ ਪਾਈ ਸੀ ਆਪਣੀ ਵੀ ਇੱਦਾਂ ਕਰਕੇ ਇੱਕ ਸਰਦਾਰ ਜੀ ਮਿਲੇ ਆ, ਜੇ ਕਿਸੇ ਦਾ ਹੈ ਤਾਂ ਦੇ ਦਿਓ। ਪਿੰਡ ਵਾਲਿਆਂ ਨਾਲ ਪਛਾਣ ਕੇ ਅਤੇ ਫਿਰ ਉਹਨਾਂ ਨਾਲ ਸੰਪਰਕ ਕੀਤਾ ਅਸੀਂ। ਉਹਨਾਂ ਨਾਲ ਸੰਪਰਕ ਕੀਤਾ ਗੜ੍ਹਦੀਵਾਲ ਅਤੇ ਉਹਨਾਂ ਕਿਹਾ ਵੀ ਸਾਨੂੰ ਪ੍ਰੂਫ ਦਿਓ ਤੁਸੀਂ। ਅਸੀਂ ਵੀ ਉਹਨਾਂ ਨੂੰ ਪ੍ਰੂਫ ਭੇਜੇ, ਫਿਰ ਉਹ ਪਛਾਣ ਪਛੂਣ ਕੇ ਕਹਿੰਦੇ ਵੀ ਤੁਸੀਂ ਆ ਜਾਓ।
ਫਿਰ ਪਿੰਡ ਦੇ ਕਰਨੈਲਗੰਜ ਦੇ ਸਾਰੇ ਮੋਹਤਬਾਰ, ਮਤਲਬ ਬਹੁਤ ਪਿੰਡ ਦੇ ਬੰਦੇ ਗਏ ਉੱਥੇ, ਜਿਨ੍ਹਾਂ 'ਚ ਮੈਂ ਵੀ ਗਿਆ ਨਾਲ। ਅਤੇ ਅਸੀਂ ਸਿੱਧੇ ਗੜ੍ਹਦੀਵਾਲ ਬਾਬਾ ਦੀਪ ਸਿੰਘ ਸੰਸਥਾ ਜੋ ਹਨ, ਉੱਥੇ ਗਏ ਸਿੱਧੇ। ਉਹਨਾਂ ਨੂੰ ਨਾਲ ਲਿਆ, ਉਹਨਾਂ ਨੇ ਆਪਣੇ ਬੰਦੇ ਲਏ ਅਤੇ ਬੰਦੇ ਲੈ ਕੇ ਫਿਰ ਸਾਨੂੰ ਸਿੱਧੇ ਉੱਥੇ ਲੈ ਕੇ ਗਏ ਚੰਡੌਰ, ਜਿੱਥੇ ਗੁੱਜਰਾਂ ਦੇ ਕੋਲ ਰਹਿੰਦਾ ਹੈ। ਉੱਥੇ ਫਿਰ ਸਾਨੂੰ ਲੈ ਕੇ ਗਏ ਅਤੇ ਜਾਂਦਿਆਂ ਨੂੰ ਇਹ ਗੋਹਾ ਸੁੱਟਣ ਦਿਆ ਸੀ ਅਤੇ ਨੀਵਾਂ ਹੀ ਸੀਗਾ ਅਤੇ ਉੱਦਾਂ ਅਚਾਨਕ ਹੀ ਆਵਾਜ਼ ਮਾਰਤੀ sadhu, ਜਿੱਦਾਂ ਲੱਗਾ sadhu, ਅਤੇ ਤਾਂ ਚੱਕ ਕੇ ਅਤੇ ਹੈਰਾਨ ਹੋ ਗਿਆ ਵੀ ਮੈਨੂੰ sadhu ਦੀ ਆਵਾਜ਼ ਕਿੱਧਰੋਂ ਆ ਗਈ, ਵੀ ਬੜੇ ਟਾਈਮ ਬਾਅਦ ਮੈਨੂੰ sadhu ਦੀ ਆਵਾਜ਼ ਆਈ। ਅਤੇ ਇਹ ਦੇਖ ਕੇ ਜੀ ਰੋਣਾ ਕਰਲਾਉਣਾ ਲੱਗ ਗਿਆ, ਭੱਜ ਆਇਆ ਜੀ, ਮਾਰੀ ਛਾਲ ਅਤੇ ਸਾਰਿਆਂ ਨੂੰ, ਕਿਸੇ ਨੂੰ ਚਾਚਾ ਤਾਇਆ ਹਰੇਕ ਨੂੰ ਜੀ ਇਹ ਬੰਦੇ ਨੇ ਪਛਾਣ ਲਿਆ ਜਾਂਦੇ। ਮੰਮੀ ਨੂੰ ਦੇਖ ਕੇ ਬੜਾ ਰੋਇਆ ਮੁੰਡਾ। ਮਤਲਬ ਜਦੋਂ ਇਹ ਰੋਇਆ ਕਰਲਾਇਆ ਅਤੇ ਫਿਰ ਅਸੀਂ ਉਹ ਗੁੱਜਰਾਂ ਨਾਲ ਕੀ, ਗੁੱਜਰ ਭੱਜਣੇ ਸ਼ੁਰੂ ਹੋ ਗਏ ਉੱਥੋਂ ਹੀ। ਗੁੱਜਰ ਭੱਜਣੇ ਸ਼ੁਰੂ ਹੋ ਗਏ ਅਤੇ ਬਾਬਾ ਦੀਪ ਸਿੰਘ ਸੰਸਥਾ ਦੇ ਨਾਲ ਮੁੰਡੇ ਕਾਫੀ ਜਵਾਨ ਸੀਗੇ, ਉਹਨਾਂ ਨੇ ਫਿਰ ਭੱਜ ਕੇ ਉਹਨਾਂ ਨੂੰ ਫੜਿਆ। ਭੱਜ ਕੇ ਫੜ ਕੇ ਅਤੇ ਫਿਰ ਉਹਨਾਂ ਨੂੰ ਉੱਥੇ ਬਿਠਾਲੇ ਅਤੇ ਫਿਰ ਸਾਡੀ ਅਗਲੀ ਕਾਰਵਾਈ ਸ਼ੁਰੂ ਹੋਈ। ਫਿਰ ਮਨਜੋਤ ਭਾਜੀ ਔਰ ਅਸੀਂ ਥਾਣੇ ਗਏ। ਥਾਣੇ ਜਾ ਕੇ ਫਿਰ ਅਸੀਂ ਇਤਲਾਹ ਦਿੱਤੀ ਅਤੇ ਥਾਣੇਦਾਰਿਆਂ ਨਾਲ, ਥਾਣੇ ਨਾਲ ਕੋਈ ਇੰਨਾ ਰਿਸਪੌਂਸ ਨਹੀਂ ਦਿੱਤਾ ਮੈਡਮ ਸਾਨੂੰ। ਥਾਣੇ ਤਕਰੀਬਨ ਜੋ ਪਹਿਲੇ ਮੁਨਸ਼ੀ ਸੀ ਨਾ, ਉਹਨੂੰ ਤਾਂ ਅਣਦੇਖਿਆ ਜਿਹਾ ਕਰਦਾ, ਜਦੋਂ ਐਸੇ ਇੱਦਾਂ ਲੱਗਾ ਵੀ ਜਿੱਦਾਂ ਇਹ ਬੰਦਾ ਪਹਿਲੇ ਕੁਛ ਵਾਰਤਾਲਾਪ ਇਹਨਾਂ ਦੀ ਹੋ ਚੁੱਕੀ ਹੈ। ਅਤੇ ਅਸੀਂ ਕਾਫੀ ਕੁਛ ਕਰਦੇ ਰਹੇ। ਫਿਰ ਮੁੜ ਕੇ ਪਰਚਾ ਸਾਡਾ ਤੀਜੇ ਦਿਨ ਹੋਇਆ ਜੀ, 2 ਦਿਨ ਸਾਡਾ ਪਰਚਾ ਹੀ ਨਹੀਂ ਹੋਇਆ ਜੀ। ਫਿਰ SHO ਆਇਆ ਤੀਜੇ ਦਿਨ, ਚਲੋ ਕੋਈ ਕਾਰਨ ਹੋਏਗਾ ਉਹਨਾਂ ਦਾ, ਕੁਛ ਆਪਣੇ ਸੁਲਤਾਨਪੁਰ ਚੱਲਦਾ ਹੋਏਗਾ, ਇਸ ਕਰਕੇ ਅਸੀਂ ਕਹਿ ਸਕਦੇ ਹਾਂ ਵੀ ਚਲੋ ਐਵੇਂ। ਦੋ SHO ਨੇ ਕਾਰਵਾਈ ਕੀਤੀ, ਉਹ ਬਿਲਕੁਲ ਠੀਕ ਕੀਤੀ। ਜੋ ਥੱਲੇ ਸਟਾਫ ਸੀ ਉਹਨਾਂ ਨੇ ਸਾਨੂੰ ਇੰਨਾ ਕੋਈ ਗਾਈਡਨੈਸ ਨਹੀਂ ਕੀਤਾ। ਚਲੋ ਜੀ, ਭਾਜੀ ਮਨੋਜ, ਦੂਜਾ ਸਰਪੰਚ ਸਾਹਿਬ ਨਾਲ ਸੀਗੇ, ਸਾਰੇ ਜਦੋਂ ਗਰਮ ਹੋਣ ਲੱਗੇ ਨਾ, ਫਿਰ ਉਹਨਾਂ ਨੇ ਸਾਨੂੰ ਇੱਕ ASI ਦਿੱਤਾ, ਅਮਰਜੀਤ ਸਿੰਘ ਸੀ, ਅਮਰਜੀਤ ਸਿੰਘ ਅਤੇ ਆਹ ਪਰਮਜੀਤ ਸਬ ਇੰਸਪੈਕਟਰ ਸੀ, ਉਹ ਨਾਲ ਅਤੇ ਇੱਕ ਸਿਪਾਹੀ ਲਿਆ ਅਤੇ ਫਿਰ ਗੁੱਜਰਾਂ ਦੇ ਡੇਰੇ ਗਏ, ਚੰਡੌਰ ਗਏ। ਉੱਥੇ ਫਿਰ ਅਸੀਂ ਇਹਨਾਂ ਨੂੰ ਲੈ ਕੇ ਅਤੇ ਥਾਣੇ ਆਏ। ਫਿਰ ਉੱਥੇ ਜਾ ਕੇ ਉਹਨਾਂ ਨੇ ਗੁੱਜਰਾਂ ਨੂੰ ਬਿਠਾਲੇ ਸੀਗੇ ਸਾਰਿਆਂ ਨੂੰ ਅਤੇ ਗੁੱਜਰਾਂ ਨੂੰ ਲੈ ਕੇ ਆਏ ਉਹਨਾਂ ਕੋਲ ਤੋਂ, ਫਿਰ ਉਹਨਾਂ ਨੂੰ ਲੈ ਕੇ ਤਿੰਨਾਂ ਨੂੰ ਆ ਗਏ ਜੀ। ਫਿਰ ਉਹਨਾਂ ਨੂੰ ਆਪਣੇ ਉਹਨਾਂ ਨਾਲ ਕੋਲ ਰੱਖ ਲਿਆ ਆਪਣੇ ਕੋਲ ਅਤੇ ਸਾਨੂੰ ਕਹਿਣ ਵੀ ਲੈ ਜਾਓ। ਅਸੀਂ ਉਹ ਇੱਦਾਂ ਲੈ ਕੇ ਨਹੀਂ ਆਏ, ਅਸੀਂ ਕਿਹਾ ਵੀ ਸਾਨੂੰ ਲਿਖ ਕੇ ਦਿਓ ਤੁਸੀਂ, ਤੁਹਾਡੇ ਥਰੂ ਅਸੀਂ ਲੈ ਕੇ ਜਾਣਾ। ਅਸੀਂ ਮਤਲਬ ਡਾਇਰੈਕਟਲੀ ਨਹੀਂ ਗੁੱਜਰਾਂ ਦੇ ਕੋਲੋਂ ਨਹੀਂ ਅਸੀਂ ਲੈ ਕੇ ਜਾ ਰਹੇ, ਅਸੀਂ ਤੁਹਾਡੇ ਥਰੂ ਲੈ ਕੇ ਜਾਵਾਂਗੇ। ਚਲੋ ਜੀ, ਉਹ ਮੰਨ ਗਏ ਮੈਡਮ। ਫਿਰ ਆਪਾਂ ਉਹਨਾਂ ਨੂੰ ਪਰਚਾ ਪੁਰਚਾ ਕੀਤਾ, ਉਨੇ ਚਿਰ ਨੂੰ ਫਿਰ ਬਾਬਾ ਮਨੋਜ ਸਰ ਨੂੰ ਥੋੜ੍ਹਾ ਜਿਹਾ ਭਾਰੀ ਜੀ ਬੋਲਣ ਲੱਗਾ ਉਹ ASI ਜਿਹੜਾ, ਵੀ ਤੂੰ ਗੱਲ ਨੂੰ ਥੱਲੇ ਡਿੱਗਣ ਤੇ, ਮਤਲਬ ਉਹ ਕੀ ਸੀਗਾ, ਜਿੱਦਾਂ ਪਹਿਲੇ ਮੰਨ ਲਓ ਵੀ ਗੱਲ ਹੋਈ ਹੁੰਦੀ ਹੈ ਨਾ, ਵੀ ਉਹ ਮਤਲਬ ਸੰਸਥਾ ਨੂੰ ਵੀ ਮਤਲਬ ਉਹ ਗੈਟ ਆਊਟ, ਮਤਲਬ ਸਾਈਡ 'ਤੇ ਕਰਕੇ ਅਤੇ ਗੁੱਜਰਾਂ ਨੂੰ ਮਤਲਬ ਸੈਟਿਸਫਾਈ ਕਰਨਾ ਚਾਹੁੰਦਾ ਵੀ ਗੁੱਜਰ ਸੈਟਿਸਫਾਈ ਹੈ, ਠੀਕ ਆ, ਤੁਸੀਂ ਗਲਤ ਆ। ਫਿਰ ਉਹ ਮਨੋਜ ਭਾਜੀ ਹੁਣੀ ਗਰਮ ਗੁਰਮ ਹੋਏ ਉਹਦੇ ਨਾਲ ਅਤੇ ਫਿਰ ਸਾਨੂੰ ਉਹਨਾਂ ਨੇ ਨਾਲ ਦਿੱਤਾ ਅਤੇ ਫਿਰ ਉਹ ਲੈ ਕੇ ਅਤੇ ਅਸੀਂ ਸਾਡਾ ਪਰਚਾ ਹੋ ਗਿਆ।
ਇਸ ਵੇਲੇ ਉਹ ਗੁੱਜਰ ਕਿੱਥੇ ਨੇ, ਉਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ?
ਗੁੱਜਰ ਅੱਜ ਅਸੀਂ ਮੈਡਮ ਫਿਰ ਥਾਣੇ ਗਏ ਸੀਗੇ। ਥਾਣਿਓਂ ਸਾਨੂੰ ਇਹ ਮਿਲਿਆ ਵੀ ਇਹ ਪਰਚਾ, ਪਹਿਲੀ ਤਾਂ ਗੱਲ ਅਸੀਂ 3 'ਤੇ ਕਰਾਇਆ ਸੀ, ਪਰਚਾ 2 1 'ਤੇ ਹੋਇਆ ਜੀ। ਸ਼ਾਇਦ ਉਹਨਾਂ ਕੋਈ ਇਨਕੁਆਇਰੀ ਕੀਤੀ ਹੋਏਗੀ, ਚਾਹੇ 1 'ਤੇ ਹੋਇਆ, ਇਹਦੇ ਬਾਰੇ ਜਾਣਕਾਰੀ ਨਹੀਂ ਸਾਨੂੰ ਦਿੱਤੀ ਉਹਨਾਂ ਨੇ ਇੰਨੀ। ਅਤੇ ਸਾਡੀ ਸਮਝਣ ਦੇ ਵਿੱਚ ਸ਼ਾਇਦ ਉਹਨਾਂ ਇਨਕੁਆਇਰੀ ਕੀਤੀ ਹੋਏਗੀ, ਇਸ ਕਰਕੇ ਦੋ ਨਾਂ ਕੱਟ ਦਿੱਤੇ ਵੀ ਠੀਕ ਆ, ਇੱਕ ਦੇ ਕੋਲ ਸੀਗਾ ਉਹਨੂੰ ਹੀ ਫੜਨਾ ਠੀਕ ਆ, ਸਾਰਿਆਂ ਨੂੰ ਨਹੀਂ ਫੜਨਾ ਚਾਹੀਦਾ। ਅਤੇ ਉਹ ਅੱਜ ਦੀ ਡੇਟ ਦੇ ਵਿੱਚ ਉਹਨਾਂ ਕਿਹਾ ਵੀ ਅਰੈਸਟ ਕਰ ਲਿਆ, ਅੰਡਰ ਅਰੈਸਟ ਹੈ।
ਮਾਤਾ ਜੀ, ਜਦੋਂ sadhu ਲਾਪਤਾ ਹੋਇਆ ਉਸ ਤੋਂ ਪਹਿਲੇ ਪਰਿਵਾਰ ਪੂਰਾ ਸੀ, ਹੱਸਦਾ ਵਸਦਾ ਪਰਿਵਾਰ ਸੀ, ਪਿਤਾ ਸੀ ਇਹਦਾ, ਭਰਾ ਸੀ, ਭੈਣ ਸੀ।
ਹਾਂਜੀ, ਪੂਰਾ ਜੀ।
ਜਦੋਂ ਵਾਪਸ ਆਇਆ, ਦੇਖਿਆ ਘਰ ਖਾਲੀ ਹੈ, ਤਾਂ ਪੁੱਛਦਾ ਨਹੀਂ ਹੈ ਪਿਤਾ ਕਿੱਥੇ?
ਪੁੱਛੇਗਾ, ਉਹਨੇ ਪੁੱਛਿਆ ਸੀ ਮੈਨੂੰ ਤੇ ਮੈਂ ਕਿਹਾ ਵਾਂਢੇ ਚਲ ਗਏ ਆ। ਮੈਂ ਕਿਹਾ ਤੇਰੀ ਭੈਣ ਗਈ ਆ ਦੂਰ ਤੇ ਉਹਨੂੰ ਲੈਣ ਗਿਆ ਤੇਰਾ ਡੈਡੀ। ਤੇ ਕਹਿੰਦਾ ਭਾਜੀ ਦੂਸਰਾ। ਮੈਂ ਕਿਹਾ ਵਹੁਟੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਤੂੰ ਇੱਦਾਂ ਕਹੀਂ ਵੀ ਇਹ ਵਾਂਢੇ ਗਿਆ। ਉਹਨੇ ਕਿਹਾ ਨਹੀਂ, ਬਾਬੇ ਦੇ ਗਿਆ ਆ। ਤੇ ਉਹਨੇ ਫਿਰ ਇਹ ਚੁੱਪ ਕਰ ਰਿਹਾ, ਨਹੀਂ ਤਾਂ ਰੋਵੇ। ਕਹਿੰਦਾ ਮੈਨੂੰ sadhu, ਮੈਨੂੰ ਭਾਜੀ ਮਿਲਾ, ਮੈਨੂੰ ਭਾਜੀ, ਮੈਨੂੰ ਭਾਬੀ ਨਹੀਂ ਆਈ, ਮੈਨੂੰ ਲੈ ਮਿਲਣ ਨਹੀਂ ਆਏ। ਤੇ ਉਹਨਾਂ ਨੇ ਫਿਰ ਫੋਨ ਕੀਤਾ, ਕਹਿੰਦੀ ਨਹੀਂ sadhu, ਉਹ ਬਾਬੇ ਦੇ ਦੂਰ ਗਿਆ, ਮਿਲਣ ਗਿਆ, ਫਿਰ ਅਸੀਂ ਆਵਾਂਗੇ, ਬਾਬੇ ਨੂੰ ਆਊ ਤੇ ਫਿਰ ਅਸੀਂ ਆਵਾਂਗੇ। ਤੇ ਮੈਨੂੰ ਪੁੱਛਦਾ ਹੁਣ ਵੀ ਕਦੀ ਅਜੇ ਤੱਕ ਆਏ ਹੀ ਨਹੀਂ ਗੇ। ਮੈਂ ਕਿਹਾ ਨਹੀਂ, ਦੂਰ ਬਾਬੇ ਦੇ ਗਏ ਨਾ ਤੇ ਉੱਥੇ ਵਾਂਢੇ ਗਏ ਆ, ਤੇਰੀ ਭੈਣ ਗਈ ਤੇ ਤੇਰਾ ਡੈਡੀ ਉਹਨੂੰ ਲੈਣ ਗਿਆ, ਇਸ ਕਰਕੇ ਰੱਖਿਆ ਨਹੀਂ। ਤੇ ਮੈਂ ਕਿਹਾ ਹੋਰ ਨਾ ਕਿਤੇ ਬਿਮਾਰ ਹੋ ਕੇ ਮਰ ਜੇ, ਤੇ ਫਿਰ ਮੈਂ ਇਹ ਵੀ ਕਿੱਥੋਂ ਲੈਣਾ? ਇਸ ਕਰਕੇ ਡਰਦੀ ਨਹੀਂ ਮੈਨੂੰ ਦੱਸਦੀ ਵੀ ਉਹ ਨਾ ਹੋਵੇ ਇਹ ਵੀ ਜਾਂਦਾ ਰਵੇ।
ਕਿੰਨੀ ਉਮਰ ਹੈ sadhu?
ਇਹਦੀ ਹੈਗੀ ਆ 35 ਸਾਲ ਦੀ ਉਮਰ ਹੈ।
ਲਗਭਗ 35 ਸਾਲ ਦੇ।
ਲਗਭਗ 35 ਸਾਲ ਦੀ ਉਮਰ ਹੈ। ਤੇ ਮੈਂ ਤੇ ਮੈਡਮ ਜੀ ਬੜੀ ਦੁਖੀ ਹਾਂ। ਇੰਨਾ ਮੇਰਾ ਪਰਿਵਾਰ ਚਲ ਗਿਆ, ਮੈਂ ਕਾਹਦੇ ਜੋਗੀ ਰਹਿ ਗਈ, ਮੈਂ ਕਾਹਦੇ ਜੋਗੀ ਵੀ ਨਹੀਂ ਰਹਿ ਗਈ। ਉਹਨਾਂ ਦੀਆਂ ਬੱਚੀਆਂ ਆ ਐੜੀਆਂ ਦੋ, ਮੈਂ ਸਾਂਭਦੀ ਹਾਂ ਦੋ, ਇੱਕ ਪੋਤਰਾ, ਇੱਕ ਪੋਤਰੀ ਆ, ਇੱਕ ਦੋ ਦੋਹਤਰੀਆਂ ਆ, ਤੇ ਉਹ ਮੈਨੂੰ ਸਾਂਭਣੀਆਂ ਪੈਂਦੀਆਂ, ਕੌਣ ਸਾਂਭੇ ਫਿਰ? ਉਹ ਜਿਹੜੀ ਲੰਗੜੀ ਉਹ ਵਿਚਾਰੀ ਕਿੱਥੋਂ ਕਮਾ ਕੇ ਲਿਆਵੇ? ਇਹ ਗੱਲ ਜਨਾਬ ਜੀ।
ਰੋਵੋ ਨਾ, ਹੌਸਲਾ ਰੱਖੋ। ਪਰਿਵਾਰ ਚਾਹੇ ਇਸ ਵੇਲੇ ਪੂਰਾ ਪਰਿਵਾਰ ਨਹੀਂ ਮੌਜੂਦ, ਪਰ ਪਰਮਾਤਮਾ ਨੇ ਇੱਕ ਉਮੀਦ ਦੀ ਕਿਰਨ ਜ਼ਰੂਰ ਦਿਖਾਈ ਹੈ। 9 ਸਾਲ ਬਾਅਦ ਤੁਹਾਡਾ ਪੁੱਤਰ ਤੁਹਾਨੂੰ ਮਿਲਾ ਦਿੱਤਾ।
ਹਾਂਜੀ, 9 ਸਾਲ ਬਾਅਦ ਦਿਖਾਇਆ ਤੇ ਮਹਾਰਾਜ ਨੇ ਚਲੋ ਸਾਨੂੰ ਖੁਸ਼ੀ ਦਿਖਾਈ ਆ, ਪਰ ਜਿਹੜਾ ਸਾਡੇ ਨਾਲ ਗੁੱਜਰਾਂ ਕੀਤਾ, ਮੇਰੇ ਨਾਲ ਬੁਰੀ ਹਾਲਤ ਕੀਤੀ ਹੈ, ਚੰਗੀ ਮੇਰੇ ਨਾਲ ਨਹੀਂ ਕੀਤੀ। ਇਹਨਾਂ ਅੱਜ ਮੇਰੇ ਨਾਲ ਕੀਤੀ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਕਰਨਗੇ, ਪਰ ਇਹ ਡੱਕਾ ਪਾਉਣਾ ਚਾਹੀਦਾ ਤੇ ਜੋ ਮੇਰਾ ਮਾਮਲਾ ਉਹ ਵੀ ਮੈਨੂੰ ਮਿਲਣਾ ਚਾਹੀਦਾ।
ਕੀ ਕਹਿੰਦਾ ਪ੍ਰਸ਼ਾਸਨ, ਸਜ਼ਾ ਮਿਲੇਗੀ ਦੋਸ਼ੀਆਂ ਨੂੰ?
ਹਾਂ, ਕਹਿੰਦੇ ਸਜ਼ਾ ਮਿਲੇਗੀ ਉਹਨੂੰ ਦੋਸ਼ੀ ਨੂੰ। ਅਗਲੀ ਕਾਰਵਾਈ ਜੋ ਉਹਨਾਂ ਬੋਲਿਆ ਵੀ ਅਸੀਂ ਪਰਚਾ ਦੇ ਦਿੱਤਾ, ਅੰਡਰੈਸਟ ਕਰ ਲਿਆ, ਅਗਲੀ ਕਾਰਵਾਈ ਕੋਰਟ ਦੀ ਆ। ਕੋਰਟ ਕੀ ਕਹਿੰਦਾ ਉਹਨਾਂ ਦਾ, ਸਾਨੂੰ ਅੱਜ ਇਹ ਕਹਿਣਾ ਸੀਗਾ ਵੀ ਅੱਗੇ ਕਾਰਵਾਈ ਕੋਰਟ ਦੀ ਹੈ। ਹਾਂਜੀ
ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵਾਲਿਆਂ ਨੇ ਜਦੋਂ ਇਸ ਤੋਂ ਪਹਿਲਾਂ ਗੁੱਜਰਾਂ ਦੇ ਡੇਰੇ ਤੇ ਛਾਪਾ ਮਾਰਿਆ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਬੱਚਾ ਹੈ, ਪੰਜਾਬੀ ਹੈ, ਜਿਹਨੂੰ ਇੱਥੇ ਇਹਨਾਂ ਨੇ ਆਪਣੇ ਕੋਲ ਰੱਖਿਆ ਹੋਇਆ, ਜਿਸ ਤੇ ਤਸ਼ੱਦਦ ਢਾਇਆ ਜਾ ਰਿਹਾ ਹੈ। ਜਦੋਂ ਉਦੋਂ sadhu ਨੂੰ ਨਾਲ ਆਉਣ ਨੂੰ ਕਿਹਾ, ਉਦੋਂ sadhu ਨਾਲ ਨਹੀਂ ਆਇਆ।
ਉਦੋਂ sadhu ਮੈਡਮ ਨਾਲ ਕਿਉਂ ਨਹੀਂ ਆਇਆ? ਉਹ ਬਾਅਦ 'ਚ ਇਹਦੀ ਥੋੜ੍ਹੀ ਥੋੜ੍ਹੀ ਸਮਝ ਸਾਨੂੰ sadhu ਨੂੰ ਆਉਂਦੀ, ਆਮ ਬੰਦਾ ਇੱਕਦਮ ਆ ਜਾਂਦਾ ਅਤੇ ਇਹਦੀ ਸਮਝ ਨਹੀਂ, ਉਹ ਸਮਝ ਨਹੀਂ ਪਾਉਂਦਾ। ਇਹਨੂੰ ਐਕਚੁਅਲੀ ਜਦੋਂ ਬਾਬਾ ਦੀਪ ਸਿੰਘ ਵਾਲੇ ਸੰਸਥਾ ਬੋਲ ਰਹੀ ਸੀ ਜਾਣੇ ਵਾਸਤੇ, ਇਹ ਕਿਉਂ ਨਹੀਂ ਬੋਲਦਾ? ਮੈਨੂੰ ਉੱਧਰੋਂ ਇਸ਼ਾਰੇ ਕਰ ਰਹੇ ਸੀ, ਮੈਨੂੰ ਮਤਲਬ ਇੱਦਾਂ ਦਾ ਘੂਰੀਆਂ ਵੱਟਣ ਦੇ ਆ, ਕੋਈ ਮਾਰ ਕੁੱਟ ਦਾ ਇਸ਼ਾਰੇ ਕਰ ਰਿਹਾ ਸੀ, ਇਹ ਕਰਕੇ ਉਹਨਾਂ ਨੇ ਨਾ ਕਰ ਦਿੱਤੀ ਇਹਨੂੰ ਜਾਣ ਨੂੰ। ਬਾਕੀ ਇਹ ਜਾਣ ਨੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਇਹਦੀਆਂ ਤਸਵੀਰਾਂ ਤੇ ਇਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ।
ਵਾਇਰਲ ਕੀਤੀ ਆ, ਫਿਰ ਉਹਨਾਂ ਨੇ ਵਾਇਰਲ ਕੀਤੀਆਂ ਅਤੇ ਫਿਰ ਸਾਨੂੰ ਪਤਾ ਲੱਗਾ। ਮੈਡਮ ਇਹਨੂੰ ਬਹੁਤ ਲੱਭਿਆ ਮੈਡਮ, ਤਿਹਾੜ ਜੇਲ੍ਹ ਤੱਕ ਲੱਭਿਆ, ਬਣੀ ਕਰਨਾ ਕੋਈ ਪੰਜਾਬ ਦਾ ਕੋਣਾ ਕੋਣਾ ਨਹੀਂ ਛੱਡਿਆ, ਅਸੀਂ ਜੇਲ੍ਹਾਂ ਨਹੀਂ ਛੱਡੀਆਂ ਕੋਈ ਵੀ ਮੈਡਮ। ਬਹੁਤ ਦੂਰ ਤੱਕ ਪਤਾ ਲੱਗ ਗਿਆ ਵੀ ਇਹਨੂੰ ਮਿਲੀਟੈਂਟ ਕਰਕੇ ਬਣਾ ਕੇ ਅਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਕੀਤਾ। ਉੱਥੇ ਗਏ ਬਹੁਤ ਪਿੰਡੋਂ ਕਾਫੀ ਬੰਦੇ ਗਏ।
ਕੋਈ ਸ਼ਹਿਰ ਦਿਸੇ, ਕੋਈ ਸ਼ਹਿਰ ਦਿਸੇ, ਕੋਈ ਪਿੰਡ ਦਿਸੇ, ਕੋਈ ਕੁਛ ਵੀ ਦਿਸੇ, ਅਸੀਂ ਕੋਈ ਥਾਂ ਟਿਕਾਣਾ ਨਹੀਂ ਛੱਡਿਆ। ਫੇਰ ਪੁੱਛੋ ਤਾਂ ਅਸੀਂ ਕੋਈ ਸਿਆਣਾ ਵੀ ਨਹੀਂ ਛੱਡਿਆ, ਇੰਨਾ ਰੁਪਈਆ ਲਾਇਆ।
ਮੈਡਮ ਇੱਕ ਗੱਲ ਆ
ਹੁਣ ਤਾਂ ਖਾਲੀ ਹੋ ਗਏ ਹੋ।
ਖਾਲੀ ਹੋ ਗਿਆ ਬਿਲਕੁਲ, ਮੇਰੇ ਕੁਛ ਨਹੀਂ ਰਹਿ ਗਿਆ ਮੇਰੇ ਕੋਲ, ਐਨ ਖਾਲੀ ਹੋ ਕੇ ਬੈਠੀ ਹਾਂ ਮੈਂ।
ਮੈਡਮ, ਇੱਦਾਂ ਵੀ ਇੱਕ ਮਿੰਟ,
ਤੇ ਬੱਚੇ ਦਾ ਇਲਾਜ ਮੈਂ ਕਿੱਥੋਂ ਕਰਾਉਣਾ ਜੇ ਮੈਨੂੰ ਕੋਈ ਪੈਸਾ ਨਾ ਹੋਏਗਾ? ਤੇ ਹੁਣ ਉੱਦਣ ਦਾ ਮੈਂ ਇਲਾਜ ਕਰਾਉਣ ਡਈ ਹਾਂ। ਆਹ ਮੁੰਡਾ ਵਿਚਾਰਾ ਇਹ ਫ੍ਰੀ ਕਰਦਾ ਆ।
ਚੱਲਣ ਫਿਰਨ ਦੇ ਵਿੱਚ ਵੀ ਦਿੱਕਤ ਆ ਰਹੀ ਹੈ।
ਦਿੱਕਤ ਆਉਂਦੀ ਹੈ, ਇੱਥੋਂ ਲੱਗ ਕੇ ਸਿਰ ਤੇ ਕਰ ਸਾਰਾ ਸਰੀਰ ਰੋਂਦਾ ਆ, ਬਾਹਰਲੇ ਕਰਦਾ, ਚੁੱਕ ਚੁੱਕ ਮਾਰੇਗਾ ਸਰੀਰ, ਬੁਰੇ ਹਾਲ ਕਰੇਗਾ। ਫਿਰ ਮੈਂ ਫੜ ਕੇ ਘੁੱਟੂੰਗੀ, ਨੱਪੂੰਗੀ।
ਤੁਸੀਂ ਇਹਦਾ ਇਲਾਜ ਕਰ ਰਹੇ ਹੋ?
ਹਾਂ, ਮੈਂ ਜਦੋਂ ਆਇਆ ਇਹ, ਮੈਂ ਇਹਦਾ ਇਲਾਜ ਕੀਤਾ ਪਹਿਲਾਂ, ਅਤੇ ਜਦੋਂ ਆਇਆ ਇਹ ਆਣ ਕੇ ਇਹਨੂੰ ਦੇਖਿਆ ਅਸੀਂ ਪਹਿਲਾਂ ਤਾਂ ਇਹਦਾ 3-4 ਘੰਟੇ ਇੱਥੇ ਮਤਲਬ ਪਿੰਡ 'ਚ ਵੇਟ ਕੀਤੀ। ਜਦੋਂ ਸਾਨੂੰ ਪਤਾ ਲੱਗਾ ਵੀ ਲੈਣ ਗਏ ਨੇ, ਸਾਰੇ ਪਿੰਡ ਇੱਥੇ ਇਕੱਠਾ ਹੋ ਗਿਆ ਆ ਕੇ। ਕੋਈ ਪਿੰਡ ਵਾ ਮਤਲਬ ਵਾਸੀ ਜਿਹੜਾ ਹੈਗਾ ਨਾ, ਉਹ ਹਿਸਾਬ ਨਾਲ ਤੁਸੀਂ ਹੁਣ ਰੋਟੀ ਤੱਕ ਨਹੀਂ ਪਕਾਈ ਇਹਦੇ ਇੰਤਜ਼ਾਰ 'ਚ। ਇਹ ਥੋੜ੍ਹਾ ਲੇਟ ਹੋ ਗਿਆ। ਪਹਿਲਾਂ ਭੁਲੱਥ ਥਾਣੇ ਗਏ, ਉੱਥੋਂ ਥੋੜ੍ਹਾ ਕਵਰਿੰਗ ਕਰਕੇ ਫਿਰ ਇਹਨਾਂ ਨੇ ਆਉਣਾ ਸੀਗਾ। ਫਿਰ ਇਹ ਲੈ ਕੇ ਆਏ। ਇਹ sadhu, ਇਹ ਬੰਦਾ ਹੀ sadhu ਨਹੀਂ ਗਾ, ਹੈ ਵੀ sadhu, ਨਾਮ ਹੀ ਇਹਦਾ sadhu ਹੀ ਹੈ। ਇਹ 'ਤੇ ਫੁੱਲ ਸੁੱਟੇ ਗਏ, ਪਟਾਕੇ ਚਲਾਏ, ਆਤਿਸ਼ਬਾਜ਼ੀਆਂ ਚਲਾਈਆਂ ਗਈਆਂ, ਠੀਕ ਹੈ ਜੀ। ਔਰ ਜਦੋਂ ਆਇਆ, ਢੋਲ ਲਿਆਂਦੇ ਗਏ। 2 ਘੰਟੇ ਪਹਿਲਾਂ ਢੋਲ ਆ ਗਿਆ, ਢੋਲ ਵੱਜਦਾ ਰਿਹਾ। ਮੁੜ ਕੇ ਇੱਥੇ ਜਦੋਂ ਇਹਨੇ ਪਹਿਲਾਂ ਭੰਗੜਾ ਪਾਇਆ, ਜਦੋਂ ਇਹਦੇ ਇੰਜੈਕਸ਼ਨ ਦੀ ਡੋਜ਼ ਜਿਹੜੀ ਹੈ ਨਾ ਉਹ ਖਤਮ ਹੋਈ ਹੈ, ਉਦੋਂ ਇਹ ਡਿੱਗ ਗਿਆ। ਅਸੀਂ ਇਹਨੂੰ ਖੜਾ ਖੁੜਾ ਕਰਕੇ ਇਹਦੇ ਲੰਮਾ ਪਾਇਆ, ਪੁੱਛਿਆ ਕੀ ਗੱਲ ਹੈ? ਕਹਿੰਦਾ ਭਾਈ ਅਸੀਂ ਸਮਝ ਗਏ, ਟੀਕਾ ਮੱਝ ਮੇਰੇ, ਮੇਰੇ ਟੀਕਾ ਮੱਝ, ਬਾਕੀ ਮੱਝ। ਸਾਨੂੰ ਇਹਦੀ ਸਮਝ ਹੈ ਸੀ ਵੀ ਇਹ ਇਸ ਟਾਈਮ ਕਹਿ ਰਿਹਾ ਵੀ ਮੈਨੂੰ ਮੱਝਾਂ ਨਾਲ ਟੀਕਾ ਲਾਉਂਦੇ ਰਹੇ ਨੇ ਅਤੇ ਉਹੀ ਦੁਬਾਰਾ ਸੂਈ ਨਾਲ ਮੱਝਾਂ ਨੂੰ ਲਾਉਂਦੇ ਰਹੇ ਨੇ।
ਠੀਕ ਹੈ। ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਨਾ ਅਗਲੇ ਦਿਨ ਮੈਂ ਕਪੂਰਥਲਾ ਭੇਜਤਾ ਭੁਲੱਥ, ਉੱਥੋਂ ਉਹਨਾਂ ਨੇ ਇਹਨੂੰ ਮਤਲਬ ਰੈਫਰ ਕਰਤਾ, ਕਪੂਰਥਲੇ ਰੈਫਰ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਸੁਣਿਆ, ਉਹਨਾਂ ਨੇ ਦੱਸਿਆ ਸਾਨੂੰ, ਉਹਨਾਂ ਨੇ ਫਿਰ ਮੈਡੀਸਨ ਦਿੱਤੀ ਇਹਨੂੰ। ਮੈਡੀਸਨ ਦੇ ਕੇ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਇਹਨੂੰ ਲੈ ਜਾਓ, ਜੇਕਰ ਇਹ ਥੋੜ੍ਹਾ ਜਿਹਾ ਹੋਸ਼ ਵਿੱਚ ਹੋਵੇ ਡੋਜ਼ ਜ਼ਰੂਰ ਮੰਗੇ। ਜੇ ਹੋਸ਼ 'ਚ ਹੋਵੇ ਨਾ ਇਹ ਆਪਣੇ ਆਪ ਥੋੜ੍ਹਾ ਜਿਹਾ ਮਤਲਬ ਹੋਵੇ, ਇਹਨੂੰ ਪਤਾ ਹੋਵੇ ਨਾ ਵੀ ਮੈਨੂੰ ਇੰਜੈਕਸ਼ਨ ਜਿਹੜਾ ਲਾਉਂਦੇ ਸੀ ਨਾ ਉਹ ਮੱਝ ਦਾ ਸੀ, ਉਹ ਮੱਝ ਦੇ ਟੀਕੇ ਦੇ ਵਿੱਚ ਨਾ ਨਸ਼ਾ ਸੀ, ਅਤੇ ਇਹ ਡੋਜ਼ ਮੰਗੇ। ਇਹ ਸਿਰਫ ਤਕਲੀਫ ਮਹਿਸੂਸ ਕਰਦਾ ਰਿਹਾ ਜ਼ਿਆਦਾ, 4-5 ਦਿਨ ਤਕਲੀਫ ਇਹਨੇ ਪੂਰੀ ਮਹਿਸੂਸ ਕੀਤੀ ਹੈ। ਜਿੱਦਾਂ ਆਪਾਂ ਹੁਣ ਇੱਕ ਬੰਦਾ ਲਿਆਉਂਦੇ ਹਾਂ, ਕੋਈ ਨਸ਼ਾ ਕਰਦਾ, ਉਹ ਆਪਾਂ ਲਿਆ ਘਰ ਲੰਮਾ ਪਾ ਲੈਂਦੇ ਆਪਾਂ, ਠੀਕ ਹੈ। ਉਹਨੂੰ ਮਤਲਬ ਸਵੇਰੇ ਹੋ ਗਿਆ, ਸ਼ਾਮ ਦੀ ਡੋਜ਼ ਨਹੀਂ ਮਿਲੀ ਨਾ, ਉਹ ਤਾਂ ਲੱਤਾਂ ਮਾਰੂਗਾ ਛੱਤ ਨਾਲ। ਇਹਨੂੰ ਡੋਜ਼ ਨਾ ਮਿਲੀ, ਮੈਂ ਰਾਤ ਨੂੰ ਆਇਆ, ਦੱਸੋ ਕੀ ਗੱਲ ਹੈ। ਜਦੋਂ ਸਮਝਾਇਆ, ਮੈਂ ਇਹਨੂੰ ਨਾ ਮੈਡੀਸਨ ਦਿੱਤੀ, ਇੱਕ ਗੋਲੀ ਰੈਸਟ ਵਾਸਤੇ ਦਿੱਤੀ ਨਾਲ, ਉਹਦੇ ਨਾਲ ਟਿਕ ਗਿਆ। ਬਟ ਜਦੋਂ ਮਾਰਨਿੰਗ ਹੋਈ, ਸਵੇਰੇ ਫੇਰ ਉਹੀ ਕੰਡੀਸ਼ਨ,
ਤੋੜ ਲੱਗਦੀ।
ਹਾਂ, ਤੋੜ ਲੱਗੀ ਇਹਨੂੰ ਪੂਰੀ। ਸਵੇਰੇ ਫੇਰ ਹੱਲ ਕਰਕੇ ਫਿਰ ਮੈਂ ਇਹਨੂੰ ਸ਼ਹਿਰ ਭੇਜਤਾ। ਮੈਂ ਕਿਹਾ ਵੀ ਅੱਗੇ ਕੰਡੀਸ਼ਨ ਉਹਦੀ ਵਿਚਾਰੇ ਦੀ ਉੱਦਾਂ ਦੀ ਹੈ, ਨਾਲੇ ਉੱਦਾਂ ਦੀ ਕੰਡੀਸ਼ਨ ਹੈ। ਇਹ ਤਾਂ ਚਲੋ ਮਨਜੋਤ ਭਾਜੀ ਹੋਣਾਂ ਦਾ ਬੜਾ ਮਤਲਬ ਬਹੁਤ ਵੱਡਾ ਸਹਿਯੋਗ ਰਿਹਾ। ਕੋਈ ਸਾਡੇ ਪਿੰਡ ਦਾ ਮੁੰਡਾ ਸੀਗਾ, ਸਾਡੇ ਸਾਰੇ ਪਿੰਡ ਦੇ ਬੰਦੇ ਸੀ ਜਿਨ੍ਹਾਂ ਨੇ ਇਸ ਤੱਕ ਕਵਰਿੰਗ ਇਹਦੀ ਕਰਤੀ। ਵੈਸੇ ਸਾਨੂੰ ਉਮੀਦ ਇਹ ਹੈਗੀ ਸੀ ਵੀ ਬੱਚਾ ਜਿਹੜਾ ਨਾ 6 ਮਹੀਨੇ ਤੋਂ ਸਾਲ ਦੇ ਵਿੱਚ ਵਿੱਚ ਇਹ ਬੱਚਾ ਖਤਮ ਹੋ ਜਾਣਾ ਸੀ। ਉਹ ਕਰਦੇ ਇੱਦਾਂ ਨੇ, ਕੱਲ੍ਹ ਭਾਜੀ ਵੀ ਦੱਸਦੇ ਆਪਣੇ ਦੱਸਣ ਦੇ ਸੀ, ਉਹ ਕਰਦੇ ਇੱਦਾਂ ਨੇ। ਉਹ ਕੀ ਕਰਦੇ, ਇੱਦਾਂ ਕੰਮ ਕਰਾ ਕਰੂ ਕੇ ਜਦੋਂ ਬੱਚਾ ਡੈੱਡ ਹੋ ਜਾਂਦਾ ਨਾ, ਉਹ ਜਾ ਕੇ ਉਹਨੂੰ ਰੋਡ 'ਤੇ ਸੁੱਟ ਦਿੰਦੇ ਆ, ਐਕਸੀਡੈਂਟ ਕੇਸ ਬਣ ਜਾਂਦੇ ਨੇ ਜਾਂ ਦੱਬ ਦਿੰਦੇ ਨੇ। ਪਰ ਇਹ ਹੁਣ ਲੱਭ ਹੀ ਥੋੜ੍ਹਾ ਜਿਹਾ ਟਾਈਮ ਨਾਲ ਗਿਆ। ਮੈਨੂੰ ਉਮੀਦ ਸੀ, ਮੈਂ ਕਿਹਾ ਜੇ ਕੰਡੀਸ਼ਨ ਦੇਖੀ ਇਹਦੀ, ਮੈਂ ਕਿਹਾ ਵੀ ਇਹ 6 ਮਹੀਨੇ ਤੋਂ ਉੱਪਰ ਟਾਈਮ ਨਹੀਂ ਕੱਢਣਾ ਇਹਨੇ। ਪਰ ਫਿਰ ਵੀ ਇਹਦੀ ਹੁਣ ਉੱਥੋਂ ਟਰੀਟਮੈਂਟ ਚੱਲਦਾ ਪਿਆ। ਟਰੀਟਮੈਂਟ ਵੀ ਆਪਾਂ ਹੁਣ ਸਰਕਾਰੀ ਕਰਾਇਆ, ਕਿਉਂ? ਕਿਉਂਕਿ ਉਹਨਾਂ ਕੋਲ ਇੰਨੀ ਪੇਮੈਂਟ ਹੈ ਨਹੀਂ ਜਿਹੜੇ ਪ੍ਰਾਈਵੇਟ ਲੈ ਜਾਣ। ਇਹਨੂੰ ਇਹ ਹੋਸ਼ ਨਹੀਂ ਵੀ ਮੇਰੇ ਟੀਕਾ ਨਸ਼ੇ ਦਾ ਲੱਗਦਾ। ਜੇ ਇਹਨੂੰ ਹੋਸ਼ ਹੋਵੇ, ਆਪਾਂ ਤੁਸੀਂ ਦੇਖਦੇ ਹੀ ਹੋ, ਜਿਹੜਾ ਬੰਦਾ ਆਪਾਂ ਕੋਈ ਵੀ ਲਾ ਲਓ, ਮੈਂ ਜਾਂ ਭਾਜੀ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਮੇਰੇ ਨਸ਼ੇ ਦਾ ਟੀਕਾ ਲੱਗਦਾ ਪਿਆ ਜਾਂ ਮੈਂ ਨਸ਼ੇ ਦੀ ਦਵਾਈ ਖਾਂਦਾ ਪਿਆ, ਠੀਕ ਹੈ। ਉਹ ਦੁਬਾਰਾ ਫਿਰ ਮੰਗੂਗਾ। ਬਟ ਇਹਨੂੰ ਇਸ ਗੱਲ ਦਾ ਪਤਾ ਨਹੀਂ ਵੀ ਮੈਨੂੰ ਨਸ਼ੇ ਦਾ ਟੀਕਾ ਲਾਉਂਦੇ ਸੀ, ਇਹਨੂੰ ਇਹ ਮੇਰੇ ਟੀਕਾ ਲਾਉਂਦੇ ਸੀ। ਉਸ ਬੇਸ ਦੇ ਉੱਪਰ ਅਸੀਂ ਦੁਬਾਰਾ ਜਦੋਂ ਆਇਆ, ਇੰਨੀ ਜ਼ਿਆਦਾ ਖੁਸ਼ੀ ਕੀਤੀ ਹੈ ਵੀ ਹਿਸਾਬ ਹੀ ਕੋਈ ਨਹੀਂ, ਤੁਸੀਂ ਗੱਲ ਛੱਡ ਦਿਓ। ਵੀ ਕਹਿਣ ਦਾ ਭਾਵ ਕਿ 6 ਮਹੀਨੇ ਸਾਲ ਪਹਿਲਾਂ ਲੱਭ ਗਿਆ sadhu. ਇਹ sadhu ਲੱਭਣ ਵਾਲਾ ਨਹੀਂ ਸੀ, ਨਾ ਹੀ ਕਿਤੇ ਲੱਭਣਾ ਸੀ।
ਸਭ ਤੋਂ ਵੱਧ ਜਿਹੜਾ ਧੰਨਵਾਦ ਹੈ ਤੁਹਾਡਾ ਕਰਾਂਗੇ, ਤੁਹਾਡੀ ਸੁਸਾਇਟੀ ਨੇ ਜਿਹੜਾ ਹੈ, ਜੇਕਰ ਸੋਸ਼ਲ ਮੀਡੀਆ ਤੇ ਫੋਟੋਜ਼ ਜਾਂ ਵੀਡੀਓਜ਼ ਵਾਇਰਲ ਨਾ ਕੀਤੀਆਂ ਹੁੰਦੀਆਂ ਤਾਂ ਅੱਜ ਪਰਿਵਾਰ ਨੂੰ sadhu ਨਹੀਂ ਸੀ ਮਿਲਣਾ।
ਹਾਂਜੀ, ਮੈਂ ਸਭ ਤੋਂ ਪਹਿਲਾਂ ਜੀ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਨਜੋਤ ਭਾਜੀ ਆ, ਜਿਹੜੇ ਸੰਸਥਾ ਦੇ ਪ੍ਰਧਾਨ ਆ ਔਰ ਸੰਸਥਾ ਨੂੰ ਚਲਾ ਰਹੇ ਆ। ਉਹਨਾਂ ਦਾ ਜਿਹੜਾ ਮਤਲਬ ਮੇਨ ਉਹਨਾਂ ਨੇ ਇੱਕ ਕੰਮ ਮੁਹਿੰਮ ਸ਼ੁਰੂ ਕੀਤੀ ਆ ਵੀ ਜਿੱਦਾਂ ਗੁੱਜਰਾਂ ਦੇ ਕੁੱਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਲੱਭਦੇ ਆ, ਉਹ ਮੰਦਬੁੱਧੀ ਵੀ ਜਿੱਦਾਂ ਬੱਚੇ ਆ, ਉਹ ਜ਼ਿਆਦਾ ਗੁੱਜਰਾਂ ਨੇ ਆਪਣੇ ਕੋਲ ਰੱਖੇ ਹੋਏ ਆ।
ਉਹਨਾਂ ਨੂੰ ਨਾ ਤਾਂ ਉਹਨਾਂ ਨੂੰ ਪੈਸਾ ਦੇਣਾ ਪੈਂਦਾ ਆ ਅਤੇ ਨਾ ਹੀ ਉਹਨਾਂ ਦਾ ਕੋਈ ਇਲਾਜ ਕਰਾਉਂਦੇ ਆ। ਅਤੇ ਉਹਨਾਂ ਵਿੱਚੋਂ ਇਹ ਵੀਰ sadhu ਵੀ ਸੀਗਾ, ਜਿਹਨੂੰ ਉਹਨਾਂ ਨੇ ਚੱਕ ਕੇ ਲੈ ਗਏ ਸੀਗੇ, ਉਹਨਾਂ ਦੇ ਕੋਲ ਰਿਕਵਰੀ ਹੋਈ ਹੈ ਇਹਦੀ। ਅਤੇ ਭਾਜੀ ਹੁਣੀ ਗਏ ਸੀਗੇ ਉੱਥੇ, ਮਨਜੋਤ ਸਿੰਘ ਹੁਣੀ, ਉਹਨਾਂ ਨੇ ਜਾ ਕੇ ਦੇਖਿਆ ਅਤੇ ਇਹ ਉੱਥੋਂ ਕੁੱਲ ਦੇ ਵਿੱਚੋਂ ਮਿਲਿਆ ਸਾਨੂੰ। ਅਤੇ ਉਹਨਾਂ ਨੇ ਫਿਰ ਇਹਦੀ ਵੀਡੀਓ ਜਿਹੜੀ ਅਪਲੋਡ ਕੀਤੀ ਆ ਸੋਸ਼ਲ ਮੀਡੀਆ ਦੇ ਉੱਤੇ। ਅਤੇ ਫਿਰ 9 ਤਰੀਕ ਨੂੰ ਮੈਨੂੰ ਪਿੰਡ ਪਤਾ ਲੱਗਾ ਵੀ sadhu ਜਿਹੜਾ ਉਹ ਸਾਡੇ ਪਿੰਡ ਦਾ ਵੀਰ ਉਹ ਲੱਭ ਗਿਆ ਆ ਅਤੇ ਉਹ ਗੜ੍ਹਦੀਵਾਲ ਦੇ ਵਿੱਚ ਮਤਲਬ ਕਿ ਉੱਥੇ ਗੁੱਜਰਾਂ ਡੇਰਿਆਂ ਤੋਂ ਮਿਲਿਆ ਆ। ਅਤੇ ਮੈਂ ਫਿਰ ਭਾਜੀ ਹੁਣਾਂ ਨੂੰ ਫੋਨ ਕੀਤਾ, ਇਹਦੀ ਫੋਟੋ ਬਕਾਇਦਾ ਭੇਜੀ ਨਾਲ ਬਈ ਇੱਦਾਂ ਕਰਕੇ ਸਾਡੇ ਪਿੰਡ ਦਾ ਇੱਕ ਨੌਜਵਾਨ ਆ, ਉਹ ਪਤਾ ਲੱਗਾ ਵੀ ਤੁਹਾਡੇ ਕੋਲ ਆ। ਅਤੇ ਫਿਰ ਉਹਨਾਂ ਨੇ ਕਿਹਾ ਵੀ ਯਾਰ ਵੀ ਹੈ ਮੇਰੇ ਕੋਲ ਹੀ ਆ ਉਹ, ਵੀ ਮੈਂ ਇੱਕ ਮਹੀਨਾ ਪਹਿਲਾਂ ਮੈਂ ਉਹ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਗੁੱਜਰਾਂ ਦੇ ਕੋਲ ਛੱਡ ਕੇ ਆਇਆ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਯਾਰ ਇਹ ਬੰਦਾ ਆਪਾਂ ਲੈਣਾ ਆ ਵੀ ਕਿੱਦਾਂ? ਉਹ ਕਹਿੰਦੇ ਸਵੇਰੇ ਤੁਸੀਂ ਪੰਚਾਇਤ ਨੂੰ ਨਾਲ ਲੈ ਕੇ ਆਓ ਅਤੇ ਬੰਦਾ ਆਪਾਂ ਰਿਕਵਰ ਕਰ ਲਾਂਗੇ। ਫਿਰ ਆਪਾਂ ਗੁੱਜਰਾਂ ਦੇ ਕੋਲ ਗਏ ਹਾਂ 10 ਤਰੀਕ ਨੂੰ ਅਤੇ ਉੱਥੋਂ ਇਹ ਸਾਨੂੰ ਇਹ ਜਿਹੜਾ sadhu ਹੈ ਮੇਰਾ ਵੀਰ, ਇਹ ਫਿਰ ਸਾਨੂੰ ਉੱਥੋਂ ਮਤਲਬ ਕਿ ਰਿਕਵਰੀ ਇਹਦੀ ਕੀਤੀ ਅਸੀਂ ਜਾ ਕੇ ਉੱਥੋਂ।
ਤਸਵੀਰ ਕੈਮਰਾਮੈਨ ਦੇਸਰਾਜ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦੇਣਗੇ, ਕਿੰਨੀ ਬੁਰੀ ਤਰ੍ਹਾਂ ਦੇ ਨਾਲ ਜਿਹੜਾ ਹੈ ਜ਼ੁਲਮ ਜਾਂ ਫਿਰ ਤਸ਼ੱਦਦ ਜਿਹੜਾ ਢਾਇਆ ਗਿਆ sadhu ਦੇ। ਹੱਥ ਪੈਰ ਤੁਸੀਂ ਦੇਖ ਸਕਦੇ ਹੋ ਨਹੁੰ ਤੱਕ ਝੜ ਚੁੱਕੇ ਨੇ, ਹੱਥਾਂ ਪੈਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਜਾਨਵਰਾਂ ਵਾਂਗ ਕੰਮ ਲਿਆ ਹੋਣਾ ਹੈ। ਸਿਰ ਦਾ ਹਾਲ ਜ਼ਰੂਰ ਦਿਖਾਵਾਂਗੇ, ਸਿਰ ਤੇ ਕੱਪੜਾ ਰੱਖ ਕੇ ਹਥੌੜੇ ਮਾਰੇ ਗਏ ਨੇ, ਕੇਸ ਕਤਲ ਕੀਤੇ ਗਏ, ਕੁੱਟਮਾਰ ਕੀਤੀ ਗਈ। ਜਿਹੜਾ ਇੰਜੈਕਸ਼ਨ ਲਾਇਆ ਜਾਂਦਾ ਸੀਗਾ ਮੱਝਾਂ ਵਾਲਾ, ਜਾਨਵਰਾਂ ਵਾਲਾ ਇੰਜੈਕਸ਼ਨ ਲਾਇਆ ਜਾਂਦਾ ਸੀ, ਜਿਸ ਵਿੱਚ ਨਸ਼ਾ ਪਾ ਕੇ, ਇਸੇ ਕਰਕੇ ਅੱਜ ਜਿਹੜੀ ਹੈ ਇਸ ਨੂੰ ਬਾਰ-ਬਾਰ ਤੋੜ ਵੀ ਲੱਗ ਰਹੀ ਹੈ। ਪਿੰਡ ਵਾਸੀ ਜਿਹੜੇ ਨੇ ਪੂਰਾ ਸਹਿਯੋਗ ਪਰਿਵਾਰ ਨੂੰ ਦੇ ਰਹੇ ਨੇ, ਕਿਉਂਕਿ ਉਸ ਦੌਰਾਨ ਇਹਨਾਂ 9 ਸਾਲਾਂ ਦੇ ਦੌਰਾਨ ਇਸ ਬਜ਼ੁਰਗ ਮਾਤਾ ਨੇ ਆਪਣਾ ਪੂਰਾ ਪਰਿਵਾਰ ਗਵਾ ਲਿਆ ਹੈ। ਪਰ ਅੱਜ ਖੁਸ਼ੀ ਇਸ ਗੱਲ ਦੀ ਹੈ ਕਿ 9 ਸਾਲ ਪਹਿਲਾਂ ਜਿਹੜਾ ਪੁੱਤ ਗਵਾਚਿਆ ਸੀ ਇਸ ਮਾਂ ਨੂੰ ਮਿਲ ਗਿਆ ਹੈ। ਤਾਂ ਥੋੜ੍ਹਾ ਹੌਸਲਾ, ਥੋੜ੍ਹੀ ਉਮੀਦ। ਮਾਤਾ ਜੀ, ਥੋੜ੍ਹਾ ਹੌਸਲਾ ਰੱਖਣਾ ਹੈ, ਪਰਮਾਤਮਾ ਨੇ ਜੇ ਪੁੱਤ ਮੋੜ ਦਿੱਤਾ ਹੈ ਤੇ ਜ਼ਰੂਰ ਕੁਝ ਸੋਚਿਆ ਹੋਣਾ ਤੁਹਾਡੇ ਲਈ।
ਹਾਂਜੀ, ਉਹ ਤੁਹਾਡੀ ਸੇਵਾ ਨਾਲ ਮਹਾਰਾਜ ਸੋ ਤੁਹਾਡੇ ਉਹ ਤੇ ਨਾਲ ਕੰਮ ਮੇਰਾ ਚੱਲੇ ਤੇ ਮਹਾਰਾਜ ਸੋ ਖੁਸ਼ੀਆਂ ਦਿੱਤੀ ਆ ਮੇਰੇ ਬਾਬੇ ਨੇ ਮੈਨੂੰ ਮੁੰਡੇ ਦਾ ਅੱਜ। ਤੇ ਚਲੋ ਜੇ ਕੁਛ ਮੈਨੂੰ ਕੋਈ ਗੁੱਜਰ ਦੇ ਦਿੰਦੇ ਤਾਂ ਮੈਂ ਇਹਦਾ ਇਲਾਜ ਵੀ ਕਰਾ ਸਕਦੀ ਹਾਂ ਤੇ ਕੁਝ ਸਾਂਭ ਵੀ ਸਕਦੀ ਹਾਂ।
ਪਿੰਡ ਦੇ ਸਰਪੰਚ ਮੌਜੂਦ ਨੇ, ਪਰਿਵਾਰ ਨੂੰ ਹੁਣ ਕੀ ਸਹਿਯੋਗ ਦੇਣ ਦਾ ਸੋਚਿਆ?
ਦੇਖੋ ਜੀ, ਪਰਿਵਾਰ ਪਹਿਲੀ ਤਾਂ ਗੱਲ ਇਹਨਾਂ ਦਾ ਜਿਹੜਾ ਹੈਗਾ ਘਰ ਪਰਿਵਾਰ ਬਹੁਤ ਹੀ ਗਰੀਬ ਹੈਗਾ ਆ ਅਤੇ ਇਹਨਾਂ ਦੇ ਪਿੱਛੇ sadhu ਗੁੰਮ ਹੋ ਗਿਆ। ਪਿੱਛੋਂ ਪਰਿਵਾਰ ਨੇ ਬਹੁਤ ਤੰਗੀਆਂ ਝੇਲੀਆਂ। ਇਹਨਾਂ ਦੇ ਘਰ ਪਰਿਵਾਰ ਦੇ ਤਿੰਨ ਜੀਅ ਇਹਨਾਂ ਦੇ ਪਿੱਛੋਂ ਚਲੇ ਚਲੇ ਗਏ ਅਤੇ ਮਾਤਾ ਨੇ ਜਿਹੜੀ ਕੁੜੀ ਸੀਗੀ ਆਪਣੀਆਂ ਦੋਹਤੀਆਂ ਨੂੰ, ਉਹਨਾਂ ਨੂੰ ਵੀ ਆਪਣੇ ਕੋਲ ਲਿਆਂਦਾ ਗਿਆ। ਉਹ ਹੁਣ ਇਹਨਾਂ 'ਤੇ ਬਹੁਤ ਜ਼ਿਆਦਾ ਤੰਗੀ ਦੇ ਦਿਨ ਚੱਲਣ ਦੇ ਸੀ।
ਅਤੇ ਇਹ ਮਾਤਾ ਜੀ, sadhu ਦੀ ਮਾਤਾ ਜੀ, ਇੱਕ ਦੁਕਾਨ ਪਾਈ ਹੋਈ ਹੈ, ਜਿਹਨਾਂ ਦੇ ਵਿੱਚ ਥੋੜ੍ਹੀਆਂ ਟੋਫੀਆਂ, ਬਿਸਕੁਟ ਰੱਖ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ ਅਤੇ ਇਹ ਮਤਲਬ ਬਹੁਤ ਤੰਗੀ ਦੇ ਮਾਹੌਲ 'ਚੋਂ ਗੁਜ਼ਰ ਰਹੇ ਨੇ। ਅਤੇ ਉਹ ਹੁਣ ਜਾਂ ਇਹਨਾਂ ਨੂੰ ਮੁੰਡਾ ਮਿਲਿਆ ਆ, ਚਲੋ ਖੁਸ਼ੀ ਬਹੁਤ ਹੋਈ ਸਾਨੂੰ ਨਗਰ ਨਿਵਾਸੀਆਂ ਨੂੰ ਕਿ ਚਲੋ ਸਾਡਾ ਭਰਾ ਆ, ਪਿੰਡ ਦਾ ਇਹਨਾਂ ਦਾ ਮੁੰਡਾ ਆ, ਬੜੀ ਖੁਸ਼ੀ ਆ, ਖੁਸ਼ੀ ਹੋਈ। ਲੇਕਿਨ ਉਹਨਾਂ ਨੇ, ਗੁੱਜਰਾਂ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਯੂਜ਼ ਕਰਕੇ ਆਪਣਾ ਕੰਮ ਕਰਵਾ ਕੇ ਸਾਨੂੰ ਇਸ ਹਾਲਤ 'ਚ ਮਿਲਿਆ ਕਿ ਪੂਰਾ ਖੋਖਲਾ ਕਰਕੇ ਦਿੱਤਾ ਉਹਨਾਂ ਨੇ। ਹੁਣ ਇਹ ਆਪਣੀ ਰੋਜੀ ਰੋਟੀ ਬਹੁਤ ਹੀ ਔਖੀ ਚਲਾ ਰਹੇ ਸੀਗੇ ਅਤੇ ਉੱਪਰੋਂ ਹੁਣ ਚਲੋ ਬੱਚਾ ਮਿਲਿਆ ਵੀ ਹੈ ਅਤੇ ਉਹ ਬੱਚਾ ਸਾਨੂੰ ਹੁਣ ਇਹ ਵਿਚਾਰੇ ਆਪਣੀ ਰੋਟੀ ਬਾਰੇ ਸੋਚਣ ਕਿ ਜਾਂ ਉਹਦੀ ਮੈਡੀਸਨ ਬਾਰੇ ਸੋਚਣ। ਇਸ ਕਰਕੇ ਇਹਨਾਂ ਦੇ ਬਹੁਤ ਹੀ ਤੰਗੀ ਦੇ ਦਿਨ ਚੱਲ ਰਹੇ ਨੇ ਅਤੇ ਇਸ ਕਰਕੇ ਅਸੀਂ ਸਾਰੇ ਚਲੋ ਪਿੰਡ ਵੱਲੋਂ ਵੀ ਆਪਾਂ ਸੋਚਦੇ ਹਾਂ ਜੋ ਮਦਦ ਵੀ ਇਹਨਾਂ ਨੂੰ ਸਹਿਯੋਗ ਦਿੱਤਾ ਜਾਵੇ, ਆਪਾਂ ਪਿੰਡ ਵੱਲੋਂ ਕਰਾਂਗੇ। ਅਤੇ ਚਲੋ ਜੋ ਸਰਕਾਰ ਵੱਲੋਂ ਵੀ ਹੈ ਅਤੇ ਜੋ ਵੀ ਇਹਨਾਂ ਦਾ ਬਣਦਾ ਹੱਕ ਹੈਗਾ ਆ, ਉਹ ਮਿਲਣਾ ਚਾਹੀਦਾ ਆ। ਅਤੇ ਜਿਹੜੇ ਇਹੋ ਜਿਹੇ ਆ ਬੰਦੇ ਅਗਵਾ ਕਰਦੇ ਆ ਜਾਂ ਗੁੱਜਰ ਹੈ ਜਾਂ ਕੋਈ ਵੀ ਹੈ, ਅਤੇ ਪ੍ਰਸ਼ਾਸਨ ਨੂੰ ਉਹਨਾਂ ਵਿਰੁੱਧ ਕਦਮ ਉਠਾਉਣਾ ਚਾਹੀਦਾ।
ਬਿਲਕੁਲ ਇਹੀ ਉਮੀਦ ਕਰਦੇ ਹਾਂ ਕਿ ਇਹ ਸਭ ਦੇਖਣ ਤੋਂ ਬਾਅਦ ਪ੍ਰਸ਼ਾਸਨ ਨਿਰਪੱਖਤਾ ਦੇ ਨਾਲ ਕਾਰਵਾਈ ਕਰੇਗਾ, ਦੋਸ਼ੀਆਂ ਨੂੰ ਸਜ਼ਾ ਦਿਵਾਵੇਗਾ, ਤਾਂ ਕਿ ਅਜਿਹੀਆਂ ਮਾਵਾਂ ਦੇ ਅਜਿਹੇ ਪੁੱਤ ਜਿਹੜੇ ਨੇ ਘਰੋਂ ਦੂਰ ਨਾ ਹੋਣ, ਲਾਪਤਾ ਨਾ ਹੋਣ। ਤੇ ਇਹ ਵੀ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਪਰਿਵਾਰ ਦੀ ਕੁਝ ਸਹਾਇਤਾ ਜ਼ਰੂਰ ਕੀਤੀ ਜਾਵੇਗੀ, ਕਿਉਂਕਿ ਬਹੁਤ ਲੋੜ ਹੈ ਪਰਿਵਾਰ ਨੂੰ ਸਹਾਇਤਾ ਦੀ। ਪੂਰਾ ਪਰਿਵਾਰ ਖਤਮ ਹੋ ਚੁੱਕਾ ਹੈ, ਮਾਂ ਦੇ ਕੋਲ ਸਿਰਫ ਇੱਕ ਪੁੱਤਰ ਬਾਕੀ ਹੈ, ਜਿਸ ਨੂੰ ਇਲਾਜ ਦੀ ਸਖਤ ਲੋੜ ਹੈ, ਜਿਸ ਨੂੰ ਦਵਾਈਆਂ ਦੀ ਸਖਤ ਲੋੜ ਹੈ। ਤਾਂ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੇ ਜਿਹੜਾ ਹੈ ਮਾਂ ਦਾ ਮੇਲ ਜਿਹੜਾ ਹੈ ਪੁੱਤ ਦੇ ਨਾਲ ਕਰਵਾਇਆ ਹੈ, ਪਰ ਇਸ ਦੇ ਨਾਲ ਨਾਲ ਹੀ ਹੁਣ ਪ੍ਰਸ਼ਾਸਨ ਵੱਲੋਂ ਜਿਹੜੀ ਬਣਦੀ ਕਾਰਵਾਈ ਹੈ ਉਸ ਦੀ ਉਡੀਕ ਜ਼ਰੂਰ ਰਹੇਗੀ। ਤਾਂ ਪ੍ਰਸ਼ਾਸਨ ਨਿਰਪੱਖਤਾ ਦੇ ਨਾਲ ਕਾਰਵਾਈ ਕਰੇ, ਇਹ ਉਮੀਦ ਅਸੀਂ ਕਰਦੇ ਹਾਂ। ਕੈਮਰਾਮੈਨ ਦੇਸਰਾਜ ਦੇ ਨਾਲ ਸੁਮਨ ਜੇਟਲੀ, Daily Post Punjabi, ਕਪੂਰਥਲਾ।